ਕਿੰਨਾ ਮਜ਼ਾ ਆਇਆ ਹੈ ਨਾ?
ਹਾਂ, ਕਿੰਨਾ ਮਜ਼ਾ ਆਇਆ ਸੀ ਨਾ।
ਕੱਲ ਫੇਰ ਚੱਲਾਂਗੇ, ਚੰਗਾ ਆਪਾਂ?
ਤਾਂ ਆਪਣੀਆਂ ਹੀ ਲੱਗਦੀਆਂ
ਠੀਕ ਹੈ, ਹੁਣ ਆਥਣੇ ਚੱਲਾਂਗੇ, ਜਾ ਕੱਲ ਨਹੀਂ।
ਪੁੱਤ ਹੀਨਾ, ਕੀ ਕਰਦਾ ਫਿਰਦਾ ਧੁੱਪੇ?
ਮੈਂ ਤਾਂ ਖੇਡੀ ਆਂਦੀ ਸੀ।
ਕੁੜੀਏ, ਇਹ ਤਾਂ ਚੱਲ ਨਿਆਣੀ ਐ, ਤੂੰ ਤਾਂ ਸਿਆਣੀ ਐ। ਧੁੱਪੇ ਦੇਖ, ਧੁੱਪ ਕਿੰਨੀ ਐ, ਬਿਮਾਰ ਹੋ ਜੂਗੀ।
ਨਹੀਂ ਅੰਕਲ, ਅਸੀਂ ਆਂਟੀ ਤੋਂ ਪੁੱਛ ਕੇ ਆਏ ਸੀ, ਆਂਟੀ ਨੇ ਭੇਜੇ ਸੀ ਸਾਨੂੰ ਖੇਡਣ ਵਾਸਤੇ।
ਬੈਠ ਪੁੱਤ, ਕਹਾਂ ਘਰੇ ਚੱਲੋ, ਤੁਹਾਨੂੰ ਮੈਂ ਲੈ ਕੇ ਜਾਣਾ।
ਗਏ ਹੀਨਾ।
ਅੱਗੇ ਹੋ ਪੁੱਤ, ਗੁੱਡੀ ਤੂੰ ਵੀ ਬੈਠ।
ਚਲੋ।
ਦੇਖਦੇ ਨਹੀਂ ਹਾਂ ਉਹ ਵੀ। ਚੱਲ ਧੀਏ, ਇਹ ਤੋਂ ਬਾਅਦ ਨਾ ਜਾਈਂ, ਚੰਗਾ?
ਨਾ ਨਾ, ਅਸੀਂ ਤਾਂ ਖੇਡਣ ਗਏ ਸੀ, ਗੁੱਸਾ ਕਿਉਂ ਕਰਦੇ ਹੋ?
ਗੁੱਸਾ ਕਿਉਂ ਨਹੀਂ ਕਰਨਾ ਪੁੱਤ?
ਲੈ, ਹੁਣ ਨਹੀਂ ਰੀੜ ਟੁੱਟਦੀ, ਅੱਗੇ ਨਿੱਤ ਖਰਾਬ ਹੋ ਜਾਂਦੀ।
ਤਾਂ ਬੈਠ ਧੀਏ।
ਆ ਗਏ ਪੁੱਤ?
ਇਹਨੂੰ ਤੂੰ ਭੇਜਤੀ ਧੁੱਪੇ, ਹੈਂ?
ਧੁੱਪੇ ਕਿੱਥੇ ਬਾਪੂ, ਉਧਰਲੇ ਘਰੇ ਖੇਡਦੀਆਂ ਸੀ, ਤਾਂ ਬਾਹਰਲੇ ਆਪਣੇ।
ਇਹਨੂੰ ਤਾਂ ਆਦਤ ਆ ਚੱਲ ਦਗੜ ਦਗੜ ਕਰਨੀ, ਧੁੱਪੇ ਫਿਰਦੀ ਐ, ਇਹਨੂੰ ਬਿਮਾਰ ਕਰ ਲੇਂਗੀ ਤੂੰ।
ਪੁੱਤ ਤੂੰ ਜਾ, ਤੁਸੀਂ ਵੀ ਜਾਓ। ਜਾ ਹੀਨਾ ਪੁੱਤ, ਦੀਦੀ ਨਾਲ ਜਾ, ਅੰਦਰ ਬਹਿ ਜਾਓ।
ਚੱਲ ਧੀਏ, ਤੂੰ ਏਸੀ ਵਾਲੇ ਜਾ, ਤੂੰ ਕੁੜੀਆਂ ਦੀ ਮਾਂ ਕੋਲੇ ਜਾ।
ਹਾਂ, ਕੋਈ ਨਾ ਪੁੱਤ, ਜਾ ਕੇ ਟੀਵੀ ਦੇਖ ਲਓ, ਡੈਡੀ ਤਾਂ ਊਈਂ ਬੋਲੀ ਜਾਂਦਾ ਰਹਿੰਦਾਗਾ।
ਨਾ ਡੈਡੀ ਤਾਂ ਕਮਲਾ ਹੈਗਾ ਜਿਹੜਾ ਬੋਲੀ ਜਾਂਦਾ ਹੈਗਾ, ਹੈਂ? ਮੈਂ ਤੈਨੂੰ ਰੋਜ਼ ਸਮਝਾਉਣਾ ਹੈਗਾ ਕੁੜੀਏ, ਗੱਲ ਕੀ, ਤੂੰ ਪੁੱਠਾ ਕਿਉਂ ਲੈ ਕੇ ਨਹੀਂ ਮੇਰੀ ਗੱਲ ਨੂੰ?
ਕਮਲਾ ਹੈ ਨਹੀਂ ਸੀ, ਪਰ ਹੋ ਗਿਆ।
ਨਾ ਮੈਂ ਤਾਂ ਕਮਲਾ ਹੈਗਾ, ਜੇ ਤੈਨੂੰ ਮੈਂ ਪਿਛਲੀਆਂ ਦੀਆਂ ਗੱਲਾਂ ਦੱਸਣ ਲੱਗ ਗਿਆ ਨਾ, ਤੈਨੂੰ ਪਤਾ ਲੱਗ ਜੂ ਮੈਂ ਤੇਰੇ ਬਾਰੇ ਕੀ ਕੀ ਸੋਚਿਆ ਹੈਗਾ।
ਕੀ ਕੀ ਸੋਚਿਆ ਡੈਡੀ? ਕੀ ਕੀ ਸੋਚਿਆ, ਪਹਿਲਾਂ ਮੈਨੂੰ ਇਹ ਦੱਸੋ।
ਉਹ ਦੱਸਾਂ, ਤੂੰ ਕਹਿੰਦੀ ਤੇਰੇ ਉਹ ਭੂਆ ਨਹੀਂ ਆਉਂਦੀਆਂ, ਕਿਉਂ ਨਹੀਂ ਆਉਂਦੀਆਂ? ਉਹਨਾਂ ਨੇ ਮੈਨੂੰ ਵਿਆਹ ਕਰਾਉਣ ਨੂੰ ਕਿਹਾ ਸੀਗਾ, ਮੈਂ ਉਹਨਾਂ ਨੂੰ ਜਵਾਬ ਦੇਤਾ।
ਕਰਾ ਲੈਂਦਾ।
ਤੇਰੀ ਜ਼ਿੰਦਗੀ ਖਰਾਬ ਹੋ ਜਾਂਦੀ, ਮੈਂ ਤਾਂ ਨਹੀਂ ਕਰਾਇਆ, ਤੈਨੂੰ ਮੈਂ ਸਹੀ ਗੱਲ ਦੱਸਾਂ। ਤੂੰ ਮੇਰੀ ਹਰ ਇੱਕ ਗੱਲ ਨੂੰ ਪੁੱਠਾ ਲੈ ਕੇ ਜਾਣ ਲੱਗ ਗਈ ਹੁਣ।
ਮੈਂ ਮੰਨਦੀ ਆ ਵੀ ਤੁਸੀਂ ਮੇਰੇ ਕਰਕੇ ਵਿਆਹ ਨਹੀਂ ਕਰਾਇਆ ਹਨਾ, ਵੀ ਮੇਰੀ ਧੀ ਰੁਲ ਜੂ, ਭੂਆ ਵਰਗੀਆਂ ਤਾਂ ਆਉਣੋਂ ਹਟ ਗਈਆਂ। ਇਹਦਾ ਮਤਲਬ ਭੂਆ ਵਰਗੀਆਂ ਦਾ ਤੁਹਾਡੇ ਨਾਲ ਪਿਆਰ ਹੀ ਹੈ ਨਹੀਂ ਸੀਗਾ।
ਉਹ ਕਹਿੰਦੀ ਸਾਡੀ ਗੱਲ ਨਹੀਂ ਮੰਨਦਾ ਤੂੰ, ਕਹਿੰਦੀ ਤਾਂ ਨਹੀਂ ਉਹਨੂੰ ਹਟ ਗਈਆਂ ਗੀਆਂ। ਚੱਲ ਇਹ ਛੱਡ ਪਰੇ, ਜਿਹੜਾ ਕੁਛ ਹੋਣਾ ਸੀ ਮੇਰੇ ਨਾਲ ਹੋ ਗਿਆ। ਹੁਣ ਤੈਨੂੰ ਮੈਂ ਕਹਿੰਦਾ ਗਾਹਾਂ ਕੁੜੀਆਂ ਤੇ ਨਾ ਉਹ ਗੱਲ ਜਾਣ ਦੇ। ਇਹ ਕੁੜੀ ਦੀ ਤੈਨੂੰ ਪਤਾ ਹੈਗਾ, ਉਹ ਰੋਂਦੀ ਸੀਗੀ ਜਦੋਂ ਆਪਣੇ ਕੋਲ ਰੋਂਦੀ ਰੋਂਦੀ ਆਈ ਐ ਆਵਦੀ ਮਾਂ ਕੋਲੇ।
ਨਾ ਡੈਡੀ, ਫਿਰ ਉਹਨੇ ਰਾਹ 'ਚ ਖੇਡਦੀਆਂ ਸੀ, ਆਪਦੇ ਘਰੇ ਸੀ।
ਰਾਹ 'ਚ ਕੋਈ ਨਹੀਂ, ਇੱਥੇ ਕੀ ਪਤਾ ਕੋਈ ਚੱਕ ਕੇ ਲੈ ਜੇ, ਕੱਲ ਨੂੰ ਕੋਈ ਗੱਲਬਾਤ ਬਣ ਜੇ, ਤੂੰ ਤਾਂ ਕਹਿ ਕੇ ਤੋਰ ਦਿੰਦੀ ਆ ਉਧਰਲੇ ਘਰੇ। ਕੋਈ
ਓ ਬਾਪੂ, ਮਾੜੀ ਸੋਚ ਤੇ ਇਹ ਕਹਿੰਦੇ ਹੁੰਦੇ ਆ, ਪੈਰ ਦੀ ਮੋਚ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ। ਤੂੰ ਕੀ ਕਰਦਾ ਉੱਥੇ ਬਹਿ ਕੇ ਸੱਥ 'ਚ? ਉੱਥੇ ਬਸ ਮੈਨੂੰ ਆ ਲੱਗ ਗਿਆ ਪਤਾ। ਮੈਂ ਤਾਂ ਜਿਹੜੇ ਸੱਥ 'ਚ ਬੰਦੇ ਬੈਠੇ ਨਾ, ਮੈਂ ਤਾਂ ਉਹਨਾਂ ਦੇ ਊਈਂ ਵਿਰੁੱਧ ਆ। ਅੱਜ ਤੱਕ ਬਾਪੂ ਮੈਂ ਤੈਨੂੰ ਕਿਹਾ ਨਹੀਂ ਸੀ, ਠੀਕ ਹੈ ਨਾ? ਤੂੰ ਘਰੇ ਬਹਿ ਜਾ।
ਚੱਲ ਮੈਂ ਤਾਂ ਘਰੇ ਬਹਿ ਜਾਣਾ। ਅੱਜ ਐਤਵਾਰ ਸੀ, ਤੂੰ ਇੱਕ ਦਿਨ ਵੀ ਨਹੀਂ ਕੁੜੀਆਂ ਨੂੰ ਉਹ ਕਰ ਸਕੀ ਹੈ, ਸਾਂਭ ਸਕੀ।
ਬਾਪੂ, ਮੈਂ ਮੰਨਦੀ ਆ, ਠੀਕ ਆ, ਕੁੜੀਆਂ ਖੇਡਣ ਵਗ ਗਈਆਂ, ਤੈਨੂੰ ਖਿੱਝ ਚੜ ਗਈ, ਤੂੰ ਲੈ ਆਇਆ ਘਰੇ। ਨਾ ਮੈਂ ਕਿੰਨਾ ਕੁ ਟਾਈਮ ਉਹਨਾਂ ਨੂੰ ਕੈਦ ਕਰਕੇ ਰੱਖੂੰ, ਉਹਨਾਂ ਦਾ ਬਚਪਨ ਹੈਗਾ।
ਬਚਪਨ ਆ, ਘਰੇ ਵੀ ਖੇਡ ਸਕਦੇ ਆ, ਕੋਈ ਜ਼ਰੂਰੀ ਹੈ ਬਾਹਰਲੇ ਘਰੇ ਭੇਜਣਾ ਹੈ?
ਮੈਨੂੰ ਲੱਗ ਗਿਆ ਪਤਾ ਬਸ, ਤੇਰਾ ਉਹੀ ਖਿਜਿਆ ਹੋਇਆ ਦਿਮਾਗ ਉਹਨਾਂ ਤੇ। ਤੈਨੂੰ ਇਹ ਆ ਵੀ ਤੇਰੇ ਤੋਂ ਉੱਤੋਂ ਦੀ ਹੋ ਕੇ ਮੈਂ ਉਹਨਾਂ ਨੂੰ ਰੱਖਿਆ ਹੋਇਆ, ਤੂੰ ਨਹੀਂ ਚਾਹੁੰਦਾ। ਮੇਰੀ ਗੱਲ ਸੁਣ ਲੈ ਬਾਪੂ, ਜੇ ਮੇਰੇ ਕਰਕੇ ਭੂਆ ਵਰਗੀਆਂ ਟੁੱਟੀਆਂ ਨੇ ਨਾ, ਤੂੰ ਭੂਆ ਵਰਗੀਆਂ ਕੋਲ ਵਗ ਜਾ, ਤੂੰ ਵਰਤ ਲਾ, ਖੁੱਲੇ ਦਿਲ ਨਾਲ ਵਰਤ ਲਾ। ਜਿੱਦੇ ਤੈਨੂੰ ਭੂਆ ਵਰਗਿਆਂ ਨੇ ਇਹ ਕਹਿਤਾ ਵੀ ਵਗ ਜਾ, ਤੇਰੇ ਲਈ ਦਰਵਾਜ਼ੇ ਖੁੱਲੇ ਆ, ਕਿਉਂਕਿ ਤੇਰਾ ਘਰ ਆ, ਮੇਰਾ ਕੁਛ ਨਹੀਂ ਹੈਗਾ ਇੱਥੇ, ਠੀਕ ਆ? ਤੂੰ ਕਮਾਇਆ ਹੋਇਆਗਾ। ਜੇ ਤੂੰ ਮੈਨੂੰ ਕਹਿ ਦੇਂਗਾ ਵੀ ਤੂੰ ਛੱਡ ਕੇ ਤੁਰ ਜਾ, ਮੈਂ ਤੁਰ ਜੂੰਗੀ, ਪਰ ਬਾਪੂ ਇਹਨਾਂ ਨੂੰ ਮੰਦਾ ਚੰਗਾ ਨਾ ਬੋਲੀਂ, ਠੀਕ ਆ ਨਾ?
ਮੈਂ ਤੈਨੂੰ ਸਮਝਾ ਰਿਹਾ ਧੀਏ, ਮੰਦਾ ਚੰਗਾ ਨਹੀਂ ਬੋਲਦਾ ਮੈਂ। ਮੈਂ ਨਾ ਹੁਣ ਜਿਹੜੇ ਰਿਸ਼ਤੇ ਦੀਆਂ ਪਿੱਛੇ ਟੁੱਟ ਗਈਆਂ ਟੁੱਟ ਗਈਆਂ, ਮੈਂ ਦੁਬਾਰੇ ਜੋੜਦਾ ਨਹੀਂ। ਹੁਣ ਜਿਹੜੇ ਹੁਣ ਆਪਾਂ ਇਕੱਠੇ ਆ ਨਾ, ਆਪੇ ਹੀ ਰਹਾਂਗੇ। ਆਪਾਂ ਹੀ ਦੁੱਖ ਸੁੱਖ 'ਚ ਸਾਥ ਹੋਣਾ ਇੱਕ ਦੂਜੇ ਦਾ। ਤੂੰ ਮੇਰੀ ਗੱਲ ਨਹੀਂ ਮੰਨਦੇ ਹੁਣ।
ਬਾਪੂ ਮੰਨਦੀ ਆ, ਜੇ ਮੈਨੂੰ ਚੰਗੀ ਗੱਲ ਕਹੇਗਾ ਮੈਂ ਮੰਨੂਗੀ। ਤੇ ਆਹ ਜਿਹੜੀਆਂ ਗੱਲਾਂ ਨੇਗੀਆਂ, ਮੇਰੀ ਗੱਲ ਸੁਣ, ਸੱਥ 'ਚ ਬੈਠੇ ਹੁੰਦੇ ਆ, ਉੱਥੋਂ ਦੀ ਕਿਸੇ ਦੀ ਨੂੰਹ ਵੀ ਲੰਘਦੀ ਆ, ਕਿਸੇ ਦੀ ਧੀ ਵੀ ਲੰਘਦੀ ਆ, ਹੈ ਕਿਸੇ ਦੀ ਮਾਂ ਲੰਘਦੀ ਆ, ਸੱਥ 'ਚ ਬੈਠੇ ਐ ਬੀਟਰ ਬੀਟਰ ਝਾਕੀ ਜਾਂਦੇ ਨੇ। ਉੱਥੇ ਜਾ ਕੇ ਤੂੰ ਬਹਿ ਜਾਣਾ, ਜੋ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਤੂੰ ਨਾ ਬੈਠਿਆ ਕਰ ਉੱਥੇ, ਸੌ ਸੌ ਕੁਛ ਬੋਲਦੇ ਆ, ਮੈਨੂੰ ਪਸੰਦ ਹੀ ਨਹੀਂ। ਹੁਣ ਤੂੰ ਉਹੀ ਖਰੀ ਘਰੇ ਕਰਨ ਲੱਗ ਗਿਆ ਕਿ
ਮੈਂ ਤਾਂ ਧੀਏ 10 ਮਿੰਟ ਬਹਿਣਾ, ਉਹ ਵੀ ਕੋਈ ਖੈਰ ਸੁੱਖ ਪੁੱਛਦਾ ਲੋਕਾਂ ਦੀ, ਬਾਹਲਾ ਚਿਰ ਨਹੀਂ ਬਹਿੰਦਾ। ਸਾਰਾ ਦਿਨ ਮੈਂ ਕਿੱਥੇ ਬੈਠਾ ਰਹਿਣਾ ਉੱਥੇ, ਮੈਂ 10 ਮਿੰਟ ਜਾਣਾ ਹੈਗਾ।
ਬਾਪੂ ਮੈਂ ਗੁੱਸਾ ਨਾ ਕਰੀਂ, ਜਿਹਨੂੰ ਕੋਈ ਘਰੇ ਨਹੀਂ ਨਾ ਪੁੱਛਦਾ, ਉਹ ਸੱਥ 'ਚ ਜਾ ਕੇ ਬਹਿ ਜਾਂਦੇ ਆ, ਉੱਥੇ ਜਾ ਕੇ ਚੌਧਰ ਕਰਦੇ ਆ। ਹੈਂ, ਕਦੇ ਉਹਦੀ ਕੱਢ ਲਈ, ਉਹਦੀ ਗੱਲ ਕਰ ਲਈ, ਕਹਿੰਦੇ ਹੁੰਦੇ ਆ ਆਪਦੀਆਂ ਕੱਛ 'ਚ ਤੇ ਦੂਜੇ ਦੀਆਂ ਹੱਥ 'ਚ। ਮੇਰੀ ਗੱਲ ਸੁਣ ਲੈ ਬਾਪੂ, ਉਹ ਨੇ ਗਰੀਬ, ਠੀਕ ਆ, ਵਕਤ ਦੀਆਂ ਮਾਰੀਆਂ ਹੋਈਆਂ ਨੇਗੀਆਂ, ਉਹਨੂੰ ਉਹਦੀ ਕੁੜੀ ਨੂੰ ਤੂੰ ਕੁਛ ਨਾ ਕਿਹਾ ਕਰ।
ਚੱਲ ਮੈਂ
ਠੀਕ ਆ, ਆਪਦੀਆਂ ਨੂੰ ਭਾਵੇਂ ਕੁੱਟ ਲਾ, ਮੈਂ ਜਮਾ ਨਹੀਂ ਕੁਛ ਕਹਿੰਦੀ, ਪਰ ਉਹਦੀ ਕੁੜੀ ਨੂੰ ਨਾ ਕੁਛ
ਉਹ ਮੈਨੂੰ ਗੁੱਸਾ ਉਦੋਂ ਆਉਂਦਾ ਜਦੋਂ ਤੂੰ ਉਹਦੇ ਨਾਲ ਤੋਰ ਦਿੰਦੀ ਐ। ਮੈਂ ਪਹਿਲਾਂ ਉਹਨਾਂ ਨੂੰ ਕੁਛ ਕਿਹਾ ਕੱਲੀ ਨੂੰ? ਕੱਲੀ ਉਹ ਮਾਵਾਂ ਧੀਆਂ ਕੁਛ ਕਰੀ ਜਾਣ, ਮੈਨੂੰ ਐਂ ਦੱਸ ਵੀ ਕਿਤੇ ਮੈਂ ਟੋਕਾ ਟਾਕੀ ਕਰੀ ਉਹਨਾਂ 'ਚ?
ਮੇਰੀ ਗੱਲ ਸੁਣ।
ਮੈਨੂੰ ਆਪਣੀਆਂ ਮੈਂ ਕਮੀ ਕਹਿੰਦਾ ਤੈਨੂੰ?
ਕੁੜੀ 'ਚ ਕੋਈ ਕਮੀ ਤਾਂ ਨਹੀਂ ਹੈਗੀ?
ਮੈਂ ਦੱਸ ਜੇ ਤੈਨੂੰ ਕਮੀ ਕਹੀ ਹੈ ਕੋਈ? ਮੈਂ ਤਾਂ ਤੈਨੂੰ ਦੱਸਿਆ, ਕਾਰਨ ਦੱਸਿਆ ਵੀ ਮੈਨੂੰ ਡਰ ਲੱਗਦਾ ਕਿਤੇ ਉਹ ਗੱਲਾਂ ਹੋ ਗਈਆਂ ਨਾ, ਬਹੁਤ ਔਖਾ ਹੋ ਜਾਊਗਾ, ਮਗਰੋਂ ਕੋਈ ਹੱਥ ਪੱਲੇ ਨਹੀਂ ਆਉਂਦੀ ਗੱਲ।
ਜਿਹੋ ਜਿਹਾ ਬਾਪੂ ਸੋਚੀ ਜਾਵਾਂਗੇ, ਉਹੋ ਜਿਹਾ ਹੋਈ ਜਾਂਦਾ ਰਹਿੰਦਾ।
ਸੋਚਣਾ ਨਹੀਂ ਧੀਏ, ਜੇ ਆਪਾਂ ਸੋਚਦੇ ਨਾ, ਉਮਰ ਐਵੇਂ ਨਹੀਂ ਟੱਪ ਗਈ। ਮੈਂ 50-60 ਸਾਲ ਦਾ, ਮੈਂ ਐਵੇਂ ਨਹੀਂ ਹੋ ਗਿਆ ਹੁਣ। ਮੈਂ ਸਾਰਾ ਕੁਝ ਦੇਖਿਆ, ਆਪਦੇ ਉੱਤੋਂ ਦੀ ਹੰਢਾਇਆ ਇਹ।
ਹਾਂ, ਹੰਢਾਇਆ। ਫਿਰ ਅੱਜ ਤੱਕ ਮੈਨੂੰ ਤਾਂ ਕਿਹਾ ਨਹੀਂ ਹੈਗਾ। ਮੈਨੂੰ ਤਾਂ ਇਹ ਕਹਿੰਦਾ ਹੁੰਦਾ ਸੀਗਾ, ਤੈਨੂੰ ਤਾਂ ਐਂ ਸੜੇਵਾਂ ਹੋਈ ਜਾਂਦਾ, ਤੂੰ ਤਾਂ ਕਿਸੇ ਗਿੱਲੇ ਲੱਗਦੀ ਨਹੀਂ ਹੈਗੀ, ਤੈਨੂੰ ਤਾਂ ਆਕੜ ਆ ਤੇਰੇ ਪੱਲੇ ਕੁਛ। ਮੈਨੂੰ ਕਿਉਂ ਨਾ ਦੱਸਿਆ ਵੀ ਨਾ ਧੀਏ?
ਮੈਂ ਧੀਏ ਤੈਨੂੰ ਦੱਸਿਆ ਕਿਉਂ ਨਹੀਂ ਸੀ? ਮੈਂ ਕਿਹਾ ਤੂੰ ਬਿਨਾਂ ਮਾਂ ਤੋਂ ਆ, ਤੂੰ ਆਖੇਂਗੀ ਬਾਪੂ ਮੈਨੂੰ ਉਹ ਕਰਦਾ, ਝਿੜਕਦਾ ਰਹਿੰਦਾ, ਮੈਂ ਖਿਝ ਨਾ ਜਾਵੇਂ, ਤੈਨੂੰ ਤਾਂ ਮੈਂ ਲਾਡ ਪਿਆਰ ਨਾਲ ਰੱਖਿਆ ਸੀਗਾ।
ਮੈਂ ਮੰਨਦੀ ਆ ਬਾਪੂ, ਤੂੰ ਮੈਨੂੰ ਲਾਡ ਪਿਆਰ ਨਾਲ ਰੱਖਿਆ, ਪਰ ਮੈਨੂੰ ਪਤਾ ਉਹਨਾਂ ਨੂੰ ਵੀ ਇਸ ਵਕਤ ਨਾ ਬਹੁਤ ਪਿਆਰ ਦੀ ਲੋੜ ਆ। ਮੈਂ ਮੰਨਦੀ ਆ ਜੇ, ਠੀਕ ਹੈ, ਮੈਨੂੰ ਕਿਸੇ ਨੇ ਨਹੀਂ ਸੀ ਪੁੱਛਿਆ, ਮੇਰੇ ਤੇ ਹੀ ਲਾ ਲਾ ਤੂੰ। ਮੈਨੂੰ ਨਾ ਭੂਆ ਲੈ ਕੇ ਗਈ ਸੀ, ਭੂਆ ਨੇ ਕਿੰਨੇ ਦਿਨ ਰੱਖਿਆ ਸੀ? ਤੀਜੇ ਦਿਨ ਤੈਨੂੰ ਫੋਨ ਕਰਤਾ ਸੀ, ਅੱਧੀ ਰਾਤ ਤੂੰ ਗਿਆ ਸੀ ਪਤਾ?
ਮੈਂ ਧੀਏ
ਜੀਤੇ ਤਾਏ ਨੂੰ ਲੈ ਕੇ ਮੋਟਰਸਾਈਕਲ ਤੇ ਅੱਧੀ ਰਾਤ ਤੂੰ ਮੈਨੂੰ ਘਰੇ ਲੈ ਕੇ ਆਇਆ ਸੀ। ਤੇ ਫੇਰ ਜਦੋਂ ਮਾਸੀ ਕੋਲ ਗਏ ਸੀ, ਮਾਸੀ ਨੇ ਮੈਨੂੰ 2 ਮਹੀਨੇ ਰੱਖਿਆ ਸੀ। ਜਦੋਂ ਤੂੰ ਮੇਰੇ ਹੱਥ 'ਚ ਗੋਹੇ ਕੂੜੇ ਦਾ ਬੱਠਲ ਦੇਖਿਆ ਸੀ, ਤੈਨੂੰ ਕਿਵੇਂ ਅੱਗ ਲੱਗ ਗਈ ਸੀਗੀ?
ਮੈਨੂੰ ਧੀਏ ਪਤਾ, ਕੋਈ ਨਹੀਂ ਸਾਂਭਦਾ ਕਿਸੇ ਨੂੰ।
ਤੇ ਫੇਰ ਬਾਪੂ ਮੇਰੀ ਗੱਲ ਸੁਣ ਲੈ, ਜੇ ਆਪਾਂ ਗੁਰੂ, ਆਪਾਂ ਨਹੀਂ ਕਹਿੰਦੇ, ਬਾਬਾ ਕੀ ਕਹਿੰਦਾ ਹੁੰਦਾਗਾ ਵੀ ਜ਼ਰੂਰੀ ਨਹੀਂ ਹੁੰਦਾ ਵੱਡਾ ਵੱਡਾ ਦਾਨ ਕਰੀਏ ਆਪਾਂ, ਲੰਗਰ ਲਾਈਏ ਹਨਾ, ਹਜ਼ਾਰਾਂ ਬੰਦਿਆਂ ਦਾ ਇਕੱਠ ਕਰੀਏ। ਕਹਿੰਦੇ ਹੁੰਦੇ ਸ਼ਰਧਾ ਨਾਲ ਤਾਂ ਨਾ ਇੱਕ ਬੰਦੇ ਦੀ ਹੈਲਪ ਕਰ ਦੋ, ਉਹ ਵੀ ਦਰਗਾਹ 'ਚ ਲੱਗ ਜਾਂਦੀ ਹੈਗੀ।
ਚੱਲ ਤੈਨੂੰ
ਬਾਪੂ, ਸਮਝ ਲੈ, ਮੇਰੀ ਗੱਲ ਸੁਣ, ਮੈਨੂੰ ਲੱਗਦਾ ਉਮਰ ਦੇ ਲਿਹਾਜ਼ ਨਾਲ ਮੈਨੂੰ ਲੱਗਦਾ ਤੇਰਾ ਦਿਮਾਗ ਵੀ ਘਟਦਾ ਜਾਂਦਾ ਹੈਗਾ।
ਚੱਲ ਮੈਂ ਮੰਨਦਾ ਉਮਰ ਦੇ ਲਿਹਾਜ਼ ਨਾਲ ਦਿਮਾਗ ਘਟ ਸਕਦਾ, ਮੈਂ ਜਿਹੜਾ ਸੋਚਦਾ ਸਹੀ ਸੋਚਦਾ, ਕੋਈ ਮੈਂ ਕਮਲ ਨਹੀਂ ਮਾਰਦਾ, ਤਾਂ ਮੈਂ ਤੈਨੂੰ ਸਮਝਾਉਣਾ
ਤੂੰ ਨਾ ਸਹੀ ਸੋਚ ਨਾ ਗਲਤ ਸੋਚ, ਬਸ ਤੂੰ ਸੋਚਿਆ ਹੀ ਨਾ ਕਰ।
ਚੱਲ ਠੀਕ ਆ।
ਰੋਟੀ ਖਾਇਆ ਕਰ, ਗੁਰੂ ਘਰ ਜਾਇਆ ਕਰ, ਰਾਮ ਰਾਮ ਕਰਿਆ ਕਰ, ਏਸੀ ਥੱਲੇ ਆ ਕੇ ਪੈ ਜਾਇਆ ਕਰ ਬਸ, ਠੀਕ ਹੈ ਨਾ?
ਧੀਏ, ਐਂ ਦਿਨ ਨਹੀਂ ਟੱਪਦਾ ਜਿਵੇਂ ਤੂੰ ਕਹਿੰਦੀ ਐ, ਤੇਰਾ ਤਾਂ ਕੰਮਾਂ ਤਾਂ ਨਹੀਂ ਟੱਪ ਜਾਂਦਾਗਾ, ਮੇਰਾ ਵਿਹਲੇ
ਮੇਰੇ ਨਾਲ ਲੜ ਕੇ ਟੱਪ ਜਾਂਦਾ ਨਾ, ਤੂੰ ਮੇਰੇ ਨਾਲ ਲੜ ਲਿਆ ਕਰ, ਬਾਕੀ ਕਿਸੇ ਨੂੰ ਕੁਛ ਨਾ ਬੋਲਿਆ ਕਰ।
ਮੈਂ ਤੇ ਕਿਸੇ ਨੂੰ ਕੁਛ ਨਹੀਂ ਕਿਹਾ, ਕੱਲਾ ਤੈਨੂੰ ਕਹਿਣਾ ਮੈਂ, ਸਮਝਾਉਣਾ ਉਹ ਵੀ ਤੈਨੂੰ, ਮੈਂ ਤੈਨੂੰ ਹੀ ਲੱਗਦਾ ਵੀ ਲੜਦਾ ਹੈਗਾ।
ਬਾਪੂ, ਹੁਣ ਮੇਰਾ ਸਿਰ ਦੁਖਣ ਨਾ ਲਾ, ਤੂੰ ਬਹਿ ਜਾ ਜਾ ਕੇ ਬਸ।
ਚੱਲ ਮੈਂ ਤਾਂ ਛੋਟੀ ਗੁੱਡੀ ਕੋਲੇ ਜਾਣਾ ਹੈਗਾ।
ਜਾ ਵਗ ਜਾ। ਕੀ ਖਾਂਦਾ ਪਤਾ ਨਹੀਂ, ਮੈਨੂੰ ਲੱਗਦਾ ਇਹ ਚਿੱਟੀਆਂ ਜਿਹੀਆਂ ਗੋਲੀਆਂ ਖਾਣ ਲੱਗ ਗਿਆ, ਜਿਹੜਾ ਨੈਤੀ ਹਸਪੀਟਲ 'ਚ ਤੁਰ ਜਾਂਦਾਗਾ।
ਚਲ। ਹਾਏ ਹਾਏ, ਮੈਂ ਮਰ ਜਾਂ। ਕੀ ਗੱਲ ਹੋ ਗਈ? ਕੀ ਰੋਈ ਕਾਹਤੋਂ ਨਾ? ਕੀ ਗੱਲ, ਕਿਸੇ ਨੇ ਕਿਹਾ ਕੁਛ ਤੈਨੂੰ ਬਾਹਰ? ਕਿਹਨੇ ਕਿਹਾ ਤੇ ਦੱਸ ਮੈਨੂੰ।
ਅੰਕਲ ਨੇ।
ਕਿਵੇਂ, ਕੀ ਕਹਿਤਾ?
ਮੈਂ ਤੇ ਹਿੰਨਾ ਖੇਡਣ ਨਹੀਂ ਗਏ ਸੀਗੇ, ਅਸੀਂ ਆਈ ਜਾਂਦੇ ਸੀ ਘਰ ਨੂੰ, ਅੰਕਲ ਗਲੀ 'ਚ ਹੀ ਬੋਲਣ ਲੱਗ ਗਿਆ। ਕਹਿੰਦਾ ਇਹ ਤਾਂ ਚੱਲ ਜਵਾਕੜੀ, ਤੂੰ ਤਾਂ ਸਿਆਣੀ ਬਿਆਣੀ ਹੈ, ਕਹਿੰਦਾ ਧੁੱਪ 'ਚ ਲਈ ਫਿਰਦੀ ਆ। ਫਿਰ ਘਰੇ ਆ ਕੇ ਆਂਟੀ ਨੂੰ ਕਹਿਣ ਲੱਗ ਗਿਆ, ਕਹਿੰਦਾ ਇਹ ਤਾਂ ਊਂ ਹੀ ਫਿਰਦੀ ਰਹਿੰਦੀ ਹੈ, ਇਹ ਤਾਂ ਆਦਤ ਹੀ ਹੈ ਕਹਿੰਦਾ।
ਚੱਲ ਫਿਰ ਐ ਰੋਈਦਾ ਥੋੜਾ ਹੁੰਦਾ, ਵੱਡੇ ਆ ਉਹ ਆਪਣੇ ਤੋਂ, ਹੈ ਸਿਆਣੇ ਬੰਦੇ ਆ, ਆਪਣੇ ਲਈ ਚੰਗਾ ਹੀ ਕਹਿੰਦੇ ਆ। ਉਹਨੂੰ ਐ ਸੀਗਾ ਵੀ ਧੁੱਪ ਹੈਗੀ, ਗਲੀ 'ਚ ਕੱਲੀਆਂ ਤੁਰੀਆਂ ਫਿਰਦੀਆਂ, ਤੁਹਾਨੂੰ ਬਿਠਾ ਕੇ ਵੀ ਤਾਂ ਲਿਆਇਆ ਨਾਲ, ਹਨਾ? ਹੁਣ ਲੈ ਕੇ ਆਇਆ ਨਾਲ, ਉਹਨੂੰ ਫਿਕਰ ਆ ਪੁੱਤ ਤੁਹਾਡਾ, ਨਾਲ ਧੀਆਂ ਦਾ ਫਿਕਰ ਤਾਂ ਰਹਿੰਦਾ ਹੀ ਆ ਕੁੜੀਆਂ ਦਾ। ਅੱਜ ਕੱਲ ਤੈਨੂੰ ਪਤਾ ਪੁੱਤ ਟਾਈਮ ਨਹੀਂ ਹੈਗਾ ਬਾਹਰ ਨਿਕਲਣ ਦਾ, ਤਾਂ ਕਹਿਤਾ ਹੋਊਗਾ ਅੰਕਲ ਨੇ ਗੁੱਸੇ 'ਚ। ਚੱਲ ਤੂੰ ਨਾ ਮੇਰੀ ਗੱਲ ਸੁਣ, ਤੂੰ ਅੰਕਲ ਦੀ ਗੱਲ ਦਾ ਗੁੱਸਾ ਨਾ ਕਰ। ਤੇਰੀ ਆਂਟੀ ਨੇ ਤਾਂ ਤੈਨੂੰ ਕੁਛ ਕਿਹਾ? ਮੈਨੂੰ ਐਂ ਦੱਸ।
ਨਹੀਂ, ਆਂਟੀ ਨੇ ਕੁਛ ਨਹੀਂ ਕਿਹਾ। ਅੰਕਲ ਗੱਲ ਗੱਲ ਤੇ ਕਹਿ ਦਿੰਦਾ ਮੈਨੂੰ, ਜੇ ਮੈਂ ਏਸੀ ਵਾਲੇ ਕਮਰੇ 'ਚ ਵਗ ਜਾ ਤਾਂ ਕਹਿ ਦਿੰਦਾ, ਜਾ ਉੱਧਰ ਵਗ ਜਾ, ਉੱਧਰ ਜਾ ਕੇ ਬਹਿ ਜਾ, ਇੱਧਰ ਨਾ ਬੈਠ। ਅੱਜ ਵੀ ਐਂ ਕਹਿਤਾ ਹਿੰਨਾ ਨੂੰ।
ਮੇਰੀ ਗੱਲ ਸੁਣ, ਜਦੋਂ ਤੇਰਾ ਅੰਕਲ ਘਰੇ ਹੁੰਦਾ ਨਾ, ਉਹ ਤੂੰ ਜਾ ਹੀ ਨਾ ਕਰ ਉਹਨਾਂ ਕੋਲ। ਤੂੰ ਆਪਦਾ ਚੁੱਪ ਕਰਕੇ ਤੇ ਕੰਮ ਪਿਆ ਨਾ ਕਰਨ ਵਾਲਾ ਸਕੂਲ ਵਾਲਾ, ਤੂੰ ਆਪਦਾ ਕੰਮ ਪੂਰਾ ਕਰ ਲੈ। ਜਦੋਂ ਉਹ ਘਰੋਂ ਬਾਹਰ ਵਗ ਜਾਂਦਾ, ਉਦੋਂ ਕੁੜੀਆਂ ਨਾਲ ਖੇਡ ਲਿਆ ਕਰ। ਜੇ ਤੇਰੀ ਆਂਟੀ ਤੈਨੂੰ ਕੁਛ ਨਹੀਂ ਕਹਿੰਦੀ, ਹਨਾ, ਆਪਾਂ ਇਹਨਾਂ ਦੇ ਘਰੇ ਪੁੱਤ ਕਲੇਸ਼ ਨਹੀਂ ਪਵਾਉਣਾ, ਹਨਾ। ਹੁਣ ਆਪਣੇ ਕਰਕੇ ਇਹ ਆਪਸ ਵਿੱਚ ਲੜੀ ਜਾਣ, ਹਨਾ, ਤੇ ਫਿਰ ਉਹਦਾ ਕੀ ਫਾਇਦਾ? ਆਪਾਂ ਦੇਖ, ਆਪਾਂ ਨੂੰ ਰਹਿਣ ਇਹਨਾਂ ਨੇ ਜਗ੍ਹਾ ਦਿੱਤੀ, ਤੈਨੂੰ ਸਕੂਲ ਲਾਤਾ, ਪੜ੍ਹਨ ਲਾਤਾ, ਜੇ ਹਜੇ ਆਪਣੇ ਕਰਕੇ ਵੀ ਫਿਰ ਵੀ ਇਹਨਾਂ ਦੇ ਘਰੇ ਕਲੇਸ਼ ਪਊਗਾ ਤੇ ਉਹ ਆਪਣੇ ਲਈ ਮਾੜੀ ਗੱਲ ਆ। ਫਿਰ ਆਪਣਾ ਸਮਾਂ ਬੋਚ ਲਿਆ ਕਰਗੇ ਵੀ ਜਦੋਂ ਪਤਾ ਵੀ ਉਹ ਉਹਨਾਂ ਨੂੰ ਜਿਹੜੀ ਗੱਲ ਤੋਂ ਗੁੱਸਾ ਚੜਦਾ, ਉਹ ਆਪਾਂ ਕਰਿਆ ਹੀ ਨਹੀਂ ਕਰਦੇ। ਜੇ ਤੇਰੀ ਆਂਟੀ ਵੀ ਤੈਨੂੰ ਕਿਹਾ ਕਰਨਾ ਵੀ ਕੋਈ ਗੱਲ ਨਹੀਂ ਪੁੱਤ, ਤੂੰ ਵਗ ਜਾ ਏਸੀ ਵਾਲੇ ਅੰਦਰ, ਤੂੰ ਕਹਿ ਨਹੀਂ ਨਹੀਂ ਆਂਟੀ, ਕਿ ਮੈਂ ਪੜ੍ਹਨਾ, ਠੀਕ ਹੈ?
ਹਾਂ, ਆਂਟੀ ਨੇ ਮੈਨੂੰ ਹੁਣ ਵੀ ਕਿਹਾ ਸੀ, ਪਰ ਮੈਂ ਆਈ ਨਹੀਂ, ਮੈਂ ਇੱਧਰ ਆ ਕੇ ਬਹਿ ਗਈ।
ਹਾਂ, ਤੇ ਮੇਰੀ ਧੀ ਸਿਆਣੀ ਆ। ਚੱਲ ਤੂੰ ਰੋਣਾ ਨਹੀਂ ਹੈਗਾ ਜਮੇ, ਚੰਗਾ? ਜੇ ਤੂੰ ਐਂ ਕਰ ਲੈ, ਤੇਰਾ ਕੰਮ ਰਹਿੰਦਾ ਨਾ ਕਰਨ ਵਾਲਾ, ਨਾਲ ਮੈਂ ਤੇਰੇ ਵਾਸਤੇ ਪਰੌਂਠੇ ਬਣਾਏ ਰੱਖੇ ਆ, ਮੈਂ ਤੈਨੂੰ ਉਹ ਲਿਆ ਕੇ ਦਿੰਨੀ ਆ ਤੇ ਤੂੰ ਜਾ ਕੇ ਕੰਮ ਕਰ ਲੈ।
ਤੁਸੀਂ ਖਾ ਲਈ ਸੀ ਰੋਟੀ?
ਪੁੱਤ, ਤੇਰੇ ਨਾਲ ਹੀ ਖਾਊਂਗੀ ਮੈਂ।
ਆਪਾਂ ਇਕੱਠੇ ਖਾਵਾਂਗੇ।
ਹਾਂ, ਚੱਲ ਤੂੰ ਜਾ ਵੜ ਅੰਦਰ ਜਾ। ਹੁਣ ਦੱਸ ਕੀ ਕਹਾਂ ਜਵਾਕੜੀ ਨੂੰ, ਹੁਣ ਇਹਨੂੰ ਤਾਂ ਹੌਸਲਾ ਦੇਣਾ ਹੀ ਪੈਂਦਾ। ਪਤਾ ਨਹੀਂ ਕਿਉਂ, ਕਿਉਂ ਨਹੀਂ ਸਮਝ ਆਉਂਦੀ। ਮੇਰੀ ਜਵਾਕੜੀ ਤੇ ਵਿਚਾਰੀ ਇਹਨਾਂ ਦਾ ਮੋਹ ਹੀ ਕਰਦੀ ਆ, ਆਪਦੀਆਂ ਭੈਣਾਂ ਸਮਝਦੀ ਆ, ਨਾਲ ਖੇਡਦੀ ਆ। ਪਰ ਸਹੀ ਗੱਲ ਆ, ਗਰੀਬ ਨੂੰ ਕੌਣ ਆਪਦਾ ਸਮਝਦਾ? ਗਰੀਬ ਤਾਂ ਨੀਵੀਂ ਸਮਝਿਆ ਜਾਂਦਾ, ਆਪਦੇ ਬਰੋਬਰ ਤਾਂ ਨਹੀਂ ਰੱਖਿਆ ਜਾਂਦਾ। ਚਲ ਜਵਾਕੜੀ ਦਾ ਮਨ ਆ।
ਮੰਮੀ ਜੀ, ਤੁਸੀਂ ਕਿੱਧਰ ਚੱਲ ਗਏ? ਹੁਣੇ ਤਾਂ ਆਏ ਸੀਗੇ, ਮੈਂ ਦੇਖ ਕੇ ਆਈ, ਤੁਸੀਂ ਹੈ ਨਹੀਂ ਸੀ ਕਮਰੇ 'ਚ।
ਲੈ ਭਾਈ, ਮੈਨੂੰ ਤਾਂ 100 ਕੰਮ ਐ, ਤੈਨੂੰ ਮੈਂ ਹਰ ਥਾਂ ਦੱਸ ਕੇ ਜਾਇਆ ਕਰਾਂ? ਤੂੰ ਤਾਂ ਐਂ ਪੁੱਛਣ ਲੱਗ ਜਾਂਦੀ ਆ ਜਿਵੇਂ ਮੈਂ ਜਮੀ ਨਿਕੰਮੀ ਹੁੰਨੀ ਆ। 100 ਭੈਣ ਭਾਈ ਕੋਲ ਜਾਣਾ ਹੁੰਦਾ ਹੈਗਾ।
ਨਹੀਂ ਮੰਮੀ, ਮੈਂ ਤਾਂ ਵੈਸੇ ਹੀ ਪੁੱਛਿਆ ਸੀਗਾ, ਮੈਂ ਕਿਹਾ ਰੋਟੀ ਰੋਟੀ ਬਣਾ ਦਿੰਦੀ ਤੁਹਾਨੂੰ।
ਰੋਟੀ ਤਾਂ ਭਾਈ ਖਾਵਾਂਗੀ, ਲੈ ਰੋਟੀ ਤਾਂ ਹੁਣ ਖਾਣੀ ਹੀ ਆ। ਦੱਸ, ਰੋਟੀ ਜਿਵੇਂ ਰੋਜ਼ ਖਾਂਦੇ ਹੋ ਮੈਂ ਖਾਵਾਂਗੇ, ਰੋਟੀ ਤਾਂ ਬਣਾਉਣੀ ਹੀ ਆ ਤੂੰ।
ਚਲੋ ਬਣਾਉਣੀ ਆ ਮੰਮੀ ਮੈਂ।
ਮਨਿੰਦਰ।
ਹਾਂਜੀ ਦੀ।
ਗੱਲ ਸੁਣ।
ਹਾਂਜੀ ਦੀ।
ਮੈਂ ਕਹਿੰਦੀ ਸੀ ਅੱਜ ਆਪਾਂ ਰੀਲਾਂ ਲੈ ਕੇ ਆਈਏ ਬਾਜ਼ਾਰ ਚੱਲ ਕੇ, ਨਾਲੇ ਆਪਾਂ ਵਰਦੀ ਫੜ ਲਿਆਵਾਂਗੇ, ਵਰਦੀ ਸਿਉਣੀ ਦਿੱਤੀ ਵੀ ਹੈਗੀ।
ਹਾਂ ਸੱਚ, ਕੁੜੀ ਦੀ ਵਰਦੀ ਫੜ ਕੇ ਲਿਆਉਣੀ। ਹਾਂ, ਫਿਰ ਆਪਾਂ ਐਂ ਕਰਦੇ ਚੱਲ ਵੜਦੇ ਆਂ। ਕੱਪੜੇ ਤਾਂ ਮੈਂ ਸਾਰੇ ਧੋਤੇ ਤੇ ਸਾਰਾ ਪਾਣੀ ਨਾਲ ਸਾਫ਼ ਕਰਤਾ ਤੇ ਮਸ਼ੀਨ ਵਧੀਆ ਐਂ ਸਾਰੀ ਖਰਾਬ ਹੋਈ ਪਈ, ਸਾਰੀ ਮਸ਼ੀਨ ਧੋਤੀ ਅੱਜ ਮੈਂ।
ਚੱਲ ਵਧੀਆ ਕੀਤਾ, ਤੈਨੂੰ ਪਤਾ ਤਾਂ ਹੈਗਾ ਆਪਾਂ ਤਾਂ ਆਹ ਚੱਕ ਧਰ ਚ ਹੀ ਤੁਰੇ ਫਿਰਦੇ ਆਂਗੇ।
ਹੋਰ ਬਸ ਐਂ ਆ, ਆਹ ਸਾਫ਼ ਸਫਾਈ ਕਰਦੇ ਨੇ ਆ, ਰੱਬ ਦਾ ਨਹੀਂ ਪਤਾ ਲੱਗਦਾ ਕਦੋਂ ਮੀਂਹ ਆ ਜੇ ਜਾਂ ਕਦੋਂ ਹਨੇਰੀ ਆ ਜੇ।
ਪਹਿਲਾਂ ਮੈਨੂੰ ਇਹ ਦੱਸ, ਤੂੰ ਰੋਟੀ ਖਾ ਲਈ?
ਹਾਂ, ਰੋਟੀ ਅਸੀਂ ਮਾਵਾਂ ਧੀਆਂ ਨੇ ਇਕੱਠੀਆਂ ਨੇ ਖਾ ਲਈ, ਉਹ ਵੀ ਆਈ ਸੀ ਹੁਣ।
ਅੱਛਾ।
ਤੇ ਮੈਂ ਕਿਹਾ ਚੱਲ ਤੂੰ ਨਾਲੇ ਕੰਮ ਕਰ ਲੈ, ਮੈਂ ਤੈਨੂੰ ਰੋਟੀ ਖਵਾ ਦਿੰਨੀ ਆ।
ਤੇ ਮੇਰੀ ਗੱਲ ਸੁਣ ਮਨਿੰਦਰ।
ਹਾਂਜੀ।
ਤੈਨੂੰ ਮੈਂ ਇੱਕ ਗੱਲ ਕਹਿਣੀ ਆ ਹਨਾ, ਵੀ ਕਿ ਆਪਣੇ ਜਿਹੜੇ ਵੱਡੇ ਹੁੰਦੇ ਆ, ਆਪਣੇ ਮੰਮੀ ਡੈਡੀ ਲਾ ਲਾ ਜਾਂ ਮੇਰਾ ਪਿਓ ਲਾ ਲਾ ਹਨਾ, ਇਹਨਾਂ ਦੀ ਨਾ ਆਦਤ ਆ ਬੋਲਣ ਦੀ, ਇਹ ਆਪਦੇ ਹਿਸਾਬ ਨਾਲ ਸੋਚਦੇ ਹੁੰਦੇ ਹੈਗੇ।
ਮੈਨੂੰ ਲੱਗ ਗਿਆ ਦੀ ਪਤਾ ਦੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਕੁੜੀ ਰੋਂਦੀ ਸੀ ਮੇਰੇ ਕੋਲ ਆ ਕੇ, ਕਹਿੰਦੀ ਅੰਕਲ ਬੋਲਦੇ ਸੀ। ਮੈਂ ਉਹਨੂੰ ਸਮਝਾਇਆ, ਮੈਂ ਕੋਈ ਗੱਲ ਨੀ ਪੁੱਤ, ਉਹ ਸਿਆਣੇ ਨੇ, ਉਹਨਾਂ ਨੂੰ ਕੁੜੀਆਂ ਦਾ ਫਿਕਰ, ਅੱਗੇ ਕੁੜੀਆਂ ਨੂੰ ਐਂ ਬਾਹਰ ਨਹੀਂ ਨਿਕਲਣ ਦਿੰਦੇ ਹੁੰਦੇ ਸੀਗੇ।
ਨਹੀਂ ਨਹੀਂ, ਮੈਂ ਉਹ ਗੱਲ ਨਹੀਂ ਕਹਿੰਦੀ ਹੈਗੀ। ਮੈਂ ਤਾਂ ਇਹ ਕਹਿਣਾ ਚਾਹੁੰਦੀ ਆ ਵੀ ਡੈਡੀ ਤੈਨੂੰ ਵੀ ਬੇਸ਼ੱਕ ਕੁਛ ਮਰਜ਼ੀ ਕਹਿ ਦੇ, ਗੁੱਸਾ ਨਾ ਕਰੀਂ, ਕਿਉਂਕਿ ਜਦੋਂ ਤੇਰੇ ਨਾਲ ਮੈਂ ਸਿੱਧੀ ਆ ਹਨਾ।
ਦੀਦੀ, ਜੇ ਤੁਸੀਂ ਮੇਰੇ ਨਾਲ ਹੋ, ਦੱਸੋ ਹੋਰ ਮੈਨੂੰ ਕੀ ਚਾਹੀਦਾ? ਜੇ ਤੁਸੀਂ ਮੇਰੇ ਨਾਲ ਵਧੀਆ ਰਹਿੰਦੇ ਹੋ, ਜੇ ਅੰਕਲ ਤੁਹਾਡੇ ਡੈਡੀ ਨੇ ਤਾਂ ਮੇਰੇ ਵੀ ਤਾਂ ਕੁਛ ਲੱਗਦੇ ਨੇ, ਮੇਰੇ ਵੀ ਪਿਓਆਂ ਵਰਗੇ ਨੇ ਉਹ। ਜੇ ਮੈਨੂੰ ਕੁਛ ਕਹਿ ਲੈਣਗੇ ਤਾਂ ਮੈਂ ਸਹਿ ਲੂੰਗੀ, ਫਿਰ ਕੀ ਹੋ ਗਿਆ? ਜੇ ਤੁਹਾਨੂੰ ਕਹਿ ਤਾ, ਮੈਨੂੰ ਕਹਿ ਤਾ, ਇੱਕ ਬਰਾਬਰ ਹੀ ਆ।
ਮਨਿੰਦਰ, ਆਪਣੀ ਕਿੰਨੀ ਮੱਤ ਮਿਲ ਗਈ ਹਨਾ।
ਸਹੀ
ਇੱਕ ਗੱਲ ਹੈਗੀ ਆ, ਜ਼ਰੂਰੀ ਨਹੀਂ ਹੁੰਦਾ ਹਨਾ ਵੀ ਨਾਲ ਦੀ ਜੰਮੀ ਭੈਣ ਹੁੰਦੀ ਆ, ਕਈ ਵਾਰ ਨਾ ਸਹੇਲੀਆਂ ਵੀ ਭੈਣਾਂ ਤੋਂ ਵੱਧ ਕੇ ਹੋ ਜਾਂਦੀਆਂ ਨੇ। ਹਰੇਕ ਦੁੱਖ ਸੁੱਖ ਕਰਦੇ ਆ ਜਦੋਂ ਮਨ ਹਲਕਾ ਹੋ ਜਾਂਦਾ ਗਾ।
ਸਹੀ ਗੱਲ ਆ ਦੀ, ਜਿੱਦਣ ਦੀ ਮੈਂ ਤੇਰੇ ਕੋਲ ਆਈ ਆ ਨਾ, ਸੱਚੀ ਮੇਰਾ ਵੀ ਕਈ ਜਿਹੜਾ ਮਨ ਤੇ ਬੋਝ ਸੀ ਨਾ, ਅੱਧਾ ਹਲਕਾ ਹੋ ਗਿਆ। ਹੁਣ ਤਾਂ ਮੈਂ ਵੀ ਖੁਸ਼ ਰਹਿਣ ਲੱਗ ਗਈ ਤੇਰੇ ਨਾਲ। ਮੈਨੂੰ ਵੀ ਐਂ ਲੱਗਦਾ ਵੀ ਚੱਲ ਮੈਂ ਆਪਦਿਆਂ ਕੋਲ ਹੀ ਰਹਿੰਦੀ ਆ। ਉਹ ਸੱਚ ਦੀ, ਮੈਂ ਨਾ ਕੱਲ ਵੀ ਦੋ ਵਾਰੀ ਪੁੱਛਣ ਤੁਹਾਨੂੰ ਕੋਸ਼ਿਸ਼ ਕੀਤੀ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣੀ।
ਕੀ?
ਤੁਸੀਂ ਮੰਮੀ ਕੋਲ ਜਾ ਕੇ ਆਏ ਸੀ, ਤੁਸੀਂ ਮੈਨੂੰ ਦੱਸਿਆ ਹੀ ਨਹੀਂ, ਦੋ ਵਾਰੀ ਗੱਲ ਟਾਲਤੀ ਤੁਸੀਂ।
ਅੱਛਾ ਅੱਛਾ, ਉਹ ਗੱਲ ਕੀ ਟਾਲਣੀ ਸੀਗੀ, ਮੇਰੇ ਤਾਂ ਆਪ ਦਿਮਾਗ ਚੋਂ ਨਿਕਲ ਗਈ।
ਪਹਿਲੀ ਗੱਲ, ਜਦੋਂ ਅਸੀਂ ਤੁਹਾਡੇ ਘਰੇ ਗਏ ਹਨਾ?
ਹਾਂਜੀ ਦੀ।
ਤੇ ਮੈਨੂੰ ਤੁਹਾਡਾ ਘਰ ਬਹੁਤ ਸੋਹਣਾ ਲੱਗਿਆ, ਹਰਿਆ ਭਰਿਆ।
ਸੋਹਣਾ ਸੀ।
ਦਰਖਤ ਹੀ ਦਰਖਤ।
ਮੇਰੀ ਮੰਮੀ ਨੂੰ ਨਾ ਬਾਹਲਾ ਸ਼ੌਂਕ ਆ, ਸ਼ੌਂਕ ਤਾਂ ਮੈਨੂੰ ਬਹੁਤ ਸੀਗਾ ਹੈ ਫੁੱਲ ਬੂਟਿਆਂ ਦਾ, ਅਸੀਂ ਲਾ ਕੇ ਰੱਖਦੀਆਂ ਮਾਵਾਂ ਧੀਆਂ ਘਰੇ।
ਇੱਕ ਜਿਹੜਾ ਤੁਹਾਡੇ ਮੂਹਰੇ ਅਨਾਰ ਨਹੀਂ ਹੈਗਾ ਗਾ?
ਹਾਂ।
ਉਹ ਤਾਂ ਬਾਹਲੇ ਹੀ ਅਨਾਰਾਂ ਨਾਲ ਭਰਿਆ ਪਿਆ ਭੈਣੇ।
ਅੱਛਾ।
ਮੇਰੇ ਤਾਂ ਆਉਣ ਨੂੰ ਜੀ ਨਾ ਕਰੇ।
ਤੇ ਤੁਸੀਂ ਰਹਿ ਪੈਂਦੇ ਉੱਥੇ, ਮੰਮੀ ਤੁਹਾਨੂੰ ਕੁਝ ਬੋਲੇ ਤਾਂ ਨਹੀਂ?
ਨਾਲੇ ਮੇਰੀ ਗੱਲ ਸੁਣ, ਤੇਰੀ ਮੰਮੀ ਕਿਹੜਾ ਮੈਨੂੰ ਜਾਣਦੀ ਸੀ?
ਹਾਂ।
ਜਾਂ ਤੇਰੇ ਬਾਈ ਨੂੰ?
ਹਾਂ।
ਅਸੀਂ ਜਦੋਂ ਗਏ ਤੇ ਕੱਲੀ ਬੈਠੀ ਸੀਗੀ।
ਅੱਛਾ।
ਤੇਰੀ ਭੂਆ ਦਾ ਮੁੰਡਾ ਨਹੀਂ ਸੀ ਹੈਗਾ ਉੱਥੇ।
ਹੈ ਹੀ ਨਹੀਂ ਸੀਗਾ?
ਨਾ।
ਮੈਨੂੰ ਤਾਂ ਉਹਦੇ ਕਹਿ ਕੇ ਗਿਆ ਸੀਗਾ, ਕਹਿੰਦਾ ਦੀਦੀ ਮੈਂ ਤਾਂ ਮਾਮੇ ਕੋਲ ਹੀ ਰਹਿਣਾ, ਉੱਥੇ ਹੀ ਰਹਿਣਾ।
ਨਹੀਂ, ਉੱਥੇ ਨਹੀਂ ਸੀਗਾ।
ਅੱਛਾ।
ਤੇ ਸਾਨੂੰ ਨਾ ਆਪ ਚਾਹ ਬਣਾ ਕੇ ਪਿਆਈ।
ਮੰਮੀ ਨੇ?
ਹਾਂ।
ਮੰਮੀ ਚਾਹ ਸਵਾਦ ਬਣਾਉਂਦੀ ਹੈ ਨਾ ਦੀਦੀ?
ਬਾਹਲੀ ਸਵਾਦ। ਮੈਂ ਤਾਂ ਕਿਹਾ ਸੀ ਮੈਂ ਬਣਾ ਲੈਨੀ ਆ।
ਅੱਛਾ।
ਪਰ ਕਹਿੰਦੇ ਨਹੀਂ, ਬਹੁਤ ਸਵਾਦ ਚਾਹ ਤੇ ਭੁਜੀਆ, ਬਿਸਕੁਟ ਸਭ ਕੁਝ ਮੰਗਵਾਇਆ। ਜਦ ਮੈਂ ਦੱਸਿਆ ਵੀ ਅਸੀਂ ਮਨਿੰਦਰ ਕੋਲੋਂ ਆਏ ਆਂਗੇ।
ਤੁਸੀਂ ਕਹਿਤਾ ਸੀਗਾ ਵੀ ਮਨਿੰਦਰ ਕੋਲੋਂ ਆਏ ਆ?
ਤੇ ਹੋਰ ਫਿਰ ਚੋਰੀ ਥੋੜੋ ਰੱਖਣੀ ਸੀਗੀ।
ਮੰਮੀ ਬੋਲੇ ਨੀ ਤੁਹਾਨੂੰ ਕੁਛ?
ਮੈਂ ਤੈਨੂੰ ਕਿਹਾ ਸੀ ਨਾ, ਮਾਵਾਂ ਦੇ ਦਿਲ ਨਾ ਬਾਹਲੇ ਪਤਲੇ ਹੁੰਦੇ ਆ।
ਦੀਦੀ, ਫਿਰ ਮੰਮੀ ਕੋਲ ਤੁਸੀਂ ਗੱਲ ਕੀਤੀ ਸੀ ਮੇਰੇ ਕੋਲ ਆਉਣ ਬਾਰੇ?
ਇੰਨੀ ਉਤਾਵਲੀ ਕਾਹਤੋਂ ਹੋਈ ਆ, ਤੈਨੂੰ ਦੱਸਦੀ ਆ ਮੈਂ।
ਹਾਂ।
ਮੈਂ ਤੈਨੂੰ ਦੱਸਾਂ, ਤੈਨੂੰ ਕਿਹਾ ਸੀ ਨਾ ਮੈਂ ਵੀ ਉਹ ਕੋਈ ਨਾ ਕੋਈ ਉਹਨੂੰ ਅੰਦਰੋਂ ਡਰ ਹੋਊ ਵੀ ਤੇਰੀ ਭੂਆ ਦਾ ਮੁੰਡਾ, ਹਨਾ? ਮੈਂ ਕਿਹਾ ਸੀ ਨਾ, ਇਸੇ ਕਰਕੇ ਤੇਰੀ ਮੰਮੀ ਨੇ ਤੇਰਾ ਹਾਲ ਚਾਲ ਪੁੱਛਿਆ ਹੈ। ਫਿਰ ਮੈਨੂੰ ਕਹਿੰਦੀ, ਇਹ ਕਹਿੰਦੀ ਮੇਰੀ ਦੋਹਤੀ ਦਾ ਨਾਂ ਕੀ ਹੈਗਾ?
ਸੱਚੀ?
ਹਾਂ।
ਪ੍ਰੀਤ ਬਾਰੇ ਪੁੱਛਿਆ?
ਹਾਂ, ਸੱਚ, ਪ੍ਰੀਤ ਵਾਸਤੇ ਇੱਕ ਚੀਜ਼ ਵੀ ਭੇਜੀ ਸੀ ਉਹਨੇ। ਮੈਂ ਤਾਂ ਕੁੜੀਆਂ ਤੋਂ ਡਰਦੀ ਨੇ ਅਲਮਾਰੀ 'ਚ ਰੱਖਤੀ।
ਪ੍ਰੀਤ ਵਾਸਤੇ?
ਹਾਂ।
ਮੰਮੀ ਨੇ ਕੁਝ ਭੇਜ?
ਹਾਂ।
ਦੀਦੀ,
ਪਰ ਉਹਨੇ ਐਂ ਕਿਹਾ ਸੀਗਾ, ਕਹਿੰਦੀ ਮਨਿੰਦਰ ਨੂੰ ਦੱਸੀ ਨਾ ਵੀ ਮੈਂ ਭੇਜੀ ਹੈਗੀ।
ਕਿਉਂ?
ਹੁੰਦਾ ਮਾਂ ਨੂੰ ਤੁਹਾਡਾ ਗੁੱਸਾ ਗਿਲਾ ਗਾ, ਉਹਨੂੰ ਵੀ ਐਂ ਜੇ ਲੱਗਿਆ ਵੀ।
ਪ੍ਰੀਤ ਨੂੰ ਨਾ ਬਾਹਲੀ ਖੁਸ਼ੀ ਹੋਊਗੀ, ਮੇਰੀ ਨਾਨੀ ਨੇ ਮੇਰੇ ਵਾਸਤੇ ਪਹਿਲੀ ਵਾਰ ਜ਼ਿੰਦਗੀ 'ਚ ਕੁਝ ਭੇਜਿਆ। ਦੀਦੀ, ਤੁਸੀਂ ਮੈਨੂੰ ਜ਼ਰੂਰ ਫੜਾਇਓ, ਚੰਗਾ?
ਹਾਂ ਹਾਂ ਹਾਂ, ਮੈਂ ਜ਼ਰੂਰ ਫੜਾਉਂਗੀ। ਤੇ ਉਹਨੇ ਮੈਨੂੰ ਇਹ ਵੀ ਦੱਸਿਆ ਸੀ, ਮੈਨੂੰ ਕਹਿੰਦੀ ਮਨਿੰਦਰ ਦਾ ਨਾਪ ਕੀ ਹੈਗਾ, ਮੈਨੂੰ ਪੁੱਛਦੀ ਸੀਗੀ।
ਹਾਂ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਦੱਸ ਦੂੰਗੀ ਫੋਨ ਤੇ। ਉਹਨੇ ਮੈਨੂੰ ਨੰਬਰ ਦਿੱਤਾ, ਪਰ ਮੈਂ ਤੈਨੂੰ ਨਹੀਂ ਉਹ ਦਿੰਦੀ। ਮੈਂ ਉਹਨੂੰ ਨਾ ਕੁੜੀ ਨੂੰ ਨਾਪ ਲਿਖਾਉਣਾ ਤੇਰਾ, ਸੂਟ ਵੀ ਬਣਾ ਕੇ ਭੇਜੂਗੀ ਤੇਰੇ ਵਾਸਤੇ।
ਦੀਦੀ, ਮੈਨੂੰ ਸੂਟ ਜਾਂ ਚੀਜ਼ਾਂ ਨਹੀਂ ਚਾਹੀਦੀਆਂ, ਮੈਨੂੰ ਮੇਰੀ ਮਾਂ ਚਾਹੀਦੀ ਆ। ਤੂੰ ਕਹਿੰਦੀ ਨਾ, ਉਹਨੂੰ ਕਹਿ ਦਿੰਦੀ ਵੀ ਤੇਰੀ ਧੀ ਤੇਰੇ ਲਈ ਤੜਫੀ ਜਾਂਦੀ ਆ, ਮੈਨੂੰ ਨਹੀਂ ਕੁਝ ਚਾਹੀਦਾ ਉਹਨੂੰ।
ਮਨਿੰਦਰ, ਪਹਿਲਾਂ ਰੋਣਾ ਬੰਦ ਕਰ, ਮੈਂ ਫਿਰ ਓਨਾ ਟਾਈਮ ਗੱਲ ਨਹੀਂ ਕਰਦੀ ਨਾ।
ਨਾ। ਠੀਕ ਹੈ, ਨਹੀਂ, ਨਹੀਂ ਰੋਂਦੀ, ਦੱਸ ਮੈਨੂੰ, ਨਹੀਂ ਰੋਂਦੀ।
ਪਤਾ, ਮੈਨੂੰ ਕਹਿੰਦੀ ਮਨਿੰਦਰ ਖੁਸ਼ ਰਹਿੰਦੀ ਆ? ਮੈਂ ਕਿਹਾ ਹਾਂ। ਮੈਨੂੰ ਕਹਿੰਦੀ ਮੈਨੂੰ ਮਨਿੰਦਰ ਕਿੰਨਾ ਕੁ ਯਾਦ ਕਰਦੀ ਆ? ਮੈਂ ਕਿਹਾ ਉਹ ਤਾਂ ਕਿਸੇ ਟਾਈਮ ਭੁੱਲਦੀ ਨੀ ਗੀ ਵੀ ਜਿਹੜਾ ਉਹ ਤੈਨੂੰ ਯਾਦ ਕਰੇ, ਵੀ ਜੇ ਉਹ ਤੈਨੂੰ ਭੁੱਲੇ ਤੈਨੂੰ ਫੇਰ ਹੀ ਯਾਦ ਕਰੂਗੀ। ਫਿਰ ਮੈਨੂੰ ਪਤਾ ਕੀ ਕਹਿੰਦੀ? ਕਹਿੰਦੀ ਮਨਿੰਦਰ ਨੂੰ ਮੇਰਾ ਇੱਕ ਸੁਨੇਹਾ ਲਾਈਂ।
ਠੀਕ ਹੈ? ਜਦੋਂ ਮਨਿੰਦਰ ਪੂਰੀ ਖੁਸ਼ ਰਹਿਣ ਲੱਗ ਜੂਗੀ, ਮੈਂ ਮਨਿੰਦਰ ਕੋਲੇ ਉਦੋਂ ਆਉਂਗੀ। ਕਹਿੰਦੀ ਦੱਸਣਾ ਵੀ ਮੈਨੂੰ ਤੂੰ ਆ ਬਸ। ਕਹਿੰਦੀ ਮੇਰਾ ਇੱਕ ਸੁਨੇਹਾ ਲਾ ਦੀਂ ਉਹਨੂੰ, ਮਨਿੰਦਰ ਨੂੰ ਕਹਿ ਕੋਈ ਬੋਝ ਨਾ ਰੱਖ, ਵੀ ਤੇਰੀ ਮਾਂ ਦੇ ਨਾ ਕੁਝ ਹਾਲਾਤ ਇਹੋ ਜਿਹੇ ਨੇਗੇ, ਮੈਂ ਥੋੜਾ ਜਿਹਾ ਕਹਿੰਦੀ ਇੱਕ ਕੰਮ ਕਾਰ ਕਰੀ ਜਾਂਦੀ ਆ, ਕੋਈ ਹੋਊਗਾ ਕੋਈ, ਮੈਨੂੰ ਤਾਂ ਪਤਾ ਨਹੀਂ, ਦੱਸਿਆ ਵੀ ਨਹੀਂ ਉਹਨੇ। ਕਹਿੰਦੀ ਮੈਂ ਉਹ ਚ ਰੁੱਝੀ ਹੋਈ ਆ, ਕਹਿੰਦੀ ਮੈਂ ਉਹਦੇ ਕੋਲ ਜਲਦੀ ਗੇੜਾ ਮਾਰੂੰਗੀ।
ਸੱਚੀ ਆਉਣਗੇ ਮੰਮੀ?
ਲੈ ਕਮਲੀਏ, ਐਵੇਂ ਤਾਂ ਨਹੀਂ ਸੂਟਾਂ ਦਾ ਨਾਪ ਮੰਗਿਆ ਸੀ ਮੇਰੇ ਤੋਂ। ਮੈਨੂੰ ਫਿਰ ਉਹਨੇ ਇਹ ਵੀ ਕਿਹਾ, ਕਹਿੰਦੀ ਜੇ ਮਨਿੰਦਰ ਨਾ ਆਊਗੀ ਤਾਂ ਕੋਈ ਗੱਲ ਨਹੀਂ, ਕਹਿੰਦੀ ਉਹਨੂੰ ਕਹਿ ਉੱਥੇ ਹੀ ਰਵੇ, ਮੈਂ ਆਊਂਗੀ ਉਹਦੇ ਕੋਲ, ਕਹਿੰਦੀ ਤੁਸੀਂ ਆ ਜਾਇਆ ਕਰੋ।
ਸੱਚੀ ਦੀ? ਤੁਸੀਂ ਐਂ ਕਰਿਆ ਕਰੋ, ਜੇ ਮੰਮੀ ਕਹਿੰਦੀ ਹੈ ਨਾ ਵੀ ਇੱਥੇ ਆਉਣ ਨੂੰ, ਵੀ ਉਹ ਆਪ ਆਉਣਗੇ, ਚੱਲ ਕੋਈ ਨਾ, ਮੈਂ ਓਨਾ ਟਾਈਮ ਉੱਥੇ ਨਹੀਂ ਜਾਂਦੀ। ਜੇ ਤੁਹਾਨੂੰ ਕਿਹਾ ਉਹਨਾਂ ਨੇ ਆਉਣ ਲਈ ਹਨਾ, ਤੁਸੀਂ ਜਾ ਵੜਿਆ।
ਨਹੀਂ, ਮੈਂ ਖੁਦ ਜਾਇਆ ਕਰੂੰ, ਨਾਲੇ ਮੈਂ ਪਤਾ ਲੈ ਆਇਆ ਕਰੂੰ, ਤੈਨੂੰ ਖੈਰ ਸੁੱਖ ਪਤਾ ਲੱਗ ਜਾਇਆ ਕਰੂ।
ਦੱਸ ਦਿਆ ਕਰੋ ਤੁਸੀਂ ਮੈਨੂੰ ਆ ਕੇ।
ਹਾਂ।
ਚੱਲ ਇੰਨਾ ਮੈਨੂੰ ਐਂ ਤਾਂ ਹੋ ਜਾਊਗਾ ਵੀ ਚੱਲ ਤੁਹਾਡੇ ਨਾਲ ਵਰਤਣ ਲੱਗ ਗਏ, ਮੇਰੇ ਨਾਲ ਵਰਤਣ ਲੱਗ ਗਏ, ਇੱਕ ਗੱਲ ਹੀ ਆ, ਹੌਲੀ ਹੌਲੀ ਮੇਰੇ ਕੋਲ ਆਉਣ ਲੱਗ ਜਾਣਗੇ।
ਹਾਂ, ਨਾਲੇ ਪਤਾ ਮੈਂ ਵੀ ਕਿਹਾ ਸੀਗਾ, ਮੈਂ ਕਿਹਾ ਜਿਹੇ ਜੀ ਤੂੰ ਮਨਿੰਦਰ ਦੀ ਮਾਂ, ਉਹੇ ਜੀ ਮੇਰੀ ਹੈਗੀ, ਹਨਾ?
ਸਹੀ ਗੱਲ ਹੈ ਦੀ, ਨਾਲ ਤੈਨੂੰ ਵੀ ਮਾਂ ਦਾ ਪਿਆਰ ਮਿਲ ਜੂਗਾ, ਤੂੰ ਵੀ ਤਾਂ ਮਾਂ ਤੋਂ ਬਿਨਾਂ ਹੀ ਪਲੀ ਆ। ਮੇਰੀ ਮਾਂ ਨਾ ਬਹੁਤ ਕਰਦੀ ਆ।
ਪਹਿਲਾਂ ਤਾਂ ਨਾ ਮੇਰੀ ਗੱਲ ਸੁਣ, ਤੂੰ ਮਨ ਭਰ ਕੇ ਗੱਲ ਨਾ ਕਰ, ਠੀਕ ਹੈ? ਇਹ ਖੁਸ਼ੀ ਵਾਲੀ ਗੱਲ ਹੈਗੀ। ਦੇਖ, ਇੱਕ ਗੱਲ ਹੈਗੀ ਹੈ, ਤੇਰੀ ਭੂਆ ਦਾ ਮੁੰਡਾ ਨਹੀਂ ਸੀ, ਤੇਰੀ ਮੰਮੀ ਨੇ ਮੇਰੇ ਨਾਲ ਇੰਨੀਆਂ ਗੱਲਾਂ ਕੀਤੀਆਂ। ਤੂੰ ਕਹਿੰਦੀ ਸੀ ਵੀ ਤੇਰੀ ਭੂਆ ਦੇ ਮੁੰਡੇ ਦੇ ਸਾਹਮਣੇ ਵੀ ਤੈਨੂੰ ਇੰਨਾ ਕੁਝ ਬੋਲੀ।
ਹਾਂ ਦੀ, ਉਹਦੇ ਨਾ ਭੂਆ ਦਾ ਮੁੰਡਾ ਬੈਠਾ ਸੀਗਾ ਸਾਹਮਣੇ, ਸੱਚੀ ਉਹਦੇ ਨਾਲ ਤਾਂ ਉਹ ਮੈਨੂੰ ਬੋਲਿਆ, ਨਾਲੇ ਮਾਂ ਵੀ ਮੈਨੂੰ ਬਹੁਤ ਬੋਲੀ। ਸੱਚੀ ਜਿਹੜੀਆਂ ਗੱਲਾਂ ਤੁਸੀਂ ਮੇਰੇ ਨਾਲ ਕਰ ਰਹੇ ਹੋ ਨਾ, ਮਾਂ ਨੇ ਇੱਕ ਗੱਲ ਵੀ ਇਹੋ ਜਿਹੀ ਮੇਰੇ ਨਾਲ ਕੋਈ ਵੀ ਨਹੀਂ ਕੀਤੀ।
ਤਾਂ ਹੀ ਤਾਂ ਮੈਂ ਤੈਨੂੰ ਉਹਦੇ ਕਿਹਾ ਸੀ ਵੀ ਤੇਰੀ ਮਾਂ ਨੂੰ ਕਿਸੇ ਚੀਜ਼ ਦਾ ਡਰ ਆ। ਮੇਰੀ ਗੱਲ ਸੁਣ, ਜਦੋਂ ਕੋਈ ਤੇਰੀ ਮੰਮੀ ਨੂੰ ਇਹ ਕਹੂਗਾ ਵੀ ਤੇਰੀ ਧੀ ਨੇ ਤਾਂ ਆਹ ਕੰਮ ਕਰਾਤਾ, ਤੇ ਤੈਨੂੰ ਚੰਗਾ ਲੱਗੂਗਾ? ਨਹੀਂ ਨਾ। ਇਸੇ ਗੱਲ ਤੋਂ ਤੇਰੀ ਮੰਮੀ ਨੂੰ ਵੀ ਡਰ ਹੈਗਾ ਵੀ ਮੇਰੀ ਧੀ ਨੂੰ ਕੋਈ ਮਾੜਾ ਨਾ ਕਹੇ, ਮੇਰੀ ਧੀ ਨੂੰ ਕੋਈ ਗਾਲ ਨਾ ਕੱਢੇ। ਉਹਨੇ ਨਾ ਤੇਰੀ ਭੂਆ ਦੇ ਮੁੰਡੇ ਸਾਹਮਣੇ ਤੈਨੂੰ ਤਾਂਹੀਓ ਮੋੜਤਾ ਹੈ ਵੀ ਮਿਹਣਾ ਨਹੀਂ ਦੇਣਗੇ, ਕਿਉਂਕਿ ਮਾਂ ਆਪਦੇ ਬੱਚੇ ਬਾਰੇ ਕਦੇ ਵੀ ਬੁਰਾ ਨਹੀਂ ਸੁਣ ਸਕਦੀ। ਤੇ ਮੇਰੀ ਗੱਲ ਸੁਣ, ਹੁਣ ਨਹੀਂ ਮੈਂ ਫੜਾਉਂਦੀ, ਫੜਾਉਂਗੀ ਮੈਂ ਠਹਿਰ ਕੇ। ਮੈਂ ਵੀ ਤੈਨੂੰ
ਕੁਛ ਨਹੀਂ ਹੁੰਦਾ, ਤੁਸੀਂ ਆਪਦੇ ਕੋਲ ਰੱਖੋ। ਮੈਨੂੰ ਇਹੀ ਸੁਣ ਕੇ ਨਾ ਬਹੁਤ ਖੁਸ਼ੀ ਹੋਈ ਕਿ ਮੰਮੀ ਨੇ ਪ੍ਰੀਤ ਵਾਸਤੇ ਕੁਛ ਭੇਜਿਆ, ਮੇਰੇ ਵਾਸਤੇ।
ਖੋਲ ਕੇ ਤਾਂ ਮੈਂ ਵੀ ਨਹੀਂ ਵੇਖਿਆਗਾ ਵੀ ਕੀ ਭੇਜਿਆ।
ਚਲ ਕੋਈ ਨਾ ਦੀ, ਫਿਰ ਕੀ ਹੁੰਦਾ, ਜਿੱਦੇ ਮੰਮੀ ਆਪ ਆਊਗੀ ਨਾ ਮੇਰੇ ਕੋਲ, ਆਪ ਆਪਦੇ ਹੱਥੀਂ ਮੈਨੂੰ ਫੜਾਊਗੀ, ਉਹਦੇ ਫੜੂੰਗੀ ਮੈਂ।
ਮਨਿੰਦਰ, ਬੜੀਆਂ ਸੋਹਣੀਆਂ ਵਾਲੀਆਂ ਪਾਈਆਂ ਨੇ।
ਦੀ, ਮੇਰੇ ਨਾ ਨਾਨੀ ਦੀਆਂ ਵਾਲੀਆਂ ਨੇ ਇਹ।
ਅੱਛਾ ਜੀ।
ਹਾਂ, ਮੇਰੀ ਮਾਂ ਨੇ ਨਾ ਮੈਨੂੰ ਫੜਾਈਆਂ ਸੀ, ਮੈਨੂੰ ਕਹਿੰਦੀ, ਪੁੱਤ, ਤੇਰੀ ਨਾਨੀ ਕਹਿੰਦੀ ਹੁੰਦੀ ਸੀਗੀ, ਕਹਿੰਦੀ ਮੈਂ ਤਾਂ ਆਪਦੀ ਦੋਹਤੀ ਨੂੰ ਦੇਊਂਗੀ ਇਹ ਵਾਲੀਆਂ, ਕਹਿੰਦੀ ਤੈਨੂੰ ਬਾਹਲਾ ਪਿਆਰ ਕਰਦੀ ਹੁੰਦੀ ਸੀਗੀ, ਤੇ ਉਹਦੀ ਨਿਸ਼ਾਨੀ ਹੈ ਮੇਰੀ ਨਾਨੀ ਦੀ, ਤੇ ਮੈਂ ਸਾਂਭ ਕੇ ਰੱਖਿਆ। ਅੱਜ ਮੇਰਾ ਜੀ ਜਿਹਾ ਕੀਤਾ ਤੇ ਮੈਂ ਕੱਢ ਕੇ ਪਾ ਲਈਆਂ, ਉਹਨਾਂ ਦੀ ਯਾਦ ਆਈ ਮੈਨੂੰ।
ਸੱਚ ਇੱਕ ਗੱਲ ਹੋਰ, ਇਹ ਤਾਂ ਵਧੀਆ ਗੱਲ ਆ ਤੂੰ ਪਾ ਲਈਆਂ, ਕਿਉਂਕਿ ਜਿਹੜੀਆਂ ਯਾਦਾਂ ਹੁੰਦੀਆਂ ਨੇ ਨਾ, ਜਦੋਂ ਇਹ ਆਪਾਂ ਸੰਭਾਲ ਕੇ ਰੱਖਦੇ ਆਂ, ਐਂ ਹੁੰਦਾ ਕਿ ਸਾਰਾ ਕੁਝ ਆਪਣੇ ਨਾਲ ਹੀ ਹੈਗਾ।
ਦੀਦੀ, ਆਹੀ ਚੀਜ਼ਾਂ ਤਾਂ ਰਹਿ ਗਈਆਂ, ਜਦੋਂ ਮੈਂ ਇਹਨਾਂ ਨੂੰ ਦੇਖਦੀ ਆਂ ਤਾਂ ਮੈਨੂੰ ਬਸ।
ਚੀਜ਼ਾਂ ਨਹੀਂ ਹੈਗੀਆਂ ਹੁਣ, ਨਾ ਤੂੰ ਫਿਕਰ ਕਰ, ਆਊਗੀ ਤੇਰੀ ਮੰਮੀ ਜਲਦੀ। ਨਾਲੇ ਬਸ ਇੱਕ ਦੋ ਦਿਨ ਠਹਿਰ ਕੇ ਮੈਂ ਤੇ ਤੇਰਾ ਵੀਰ ਜੀ ਫੇਰ ਜਾ ਆਵਾਂਗੇ, ਬਹਾਨੇ ਨਾਲ ਕਹਿ ਦਾਂਗੇ ਵੀ ਅਸੀਂ ਤਾਂ ਸ਼ਹਿਰ ਆਏ ਸੀਗੇ।
ਸਹੀ ਗੱਲ ਹੈ।
ਮੇਰੀ ਗੱਲ ਸੁਣ, ਇੱਕ ਗੱਲ ਤੈਨੂੰ ਹੋਰ ਮੈਂ ਕਹਿਨੀ ਹੈਗੀ।
ਹਾਂਜੀ ਦੀ।
ਜਦੋਂ ਤੇਰੀ ਭੂਆ ਤੇ ਤੇਰੀ ਭੂਆ ਦਾ ਮੁੰਡੇ ਦਾ ਕੋਈ ਫੋਨ ਆਵੇ ਜਾਂ ਤੈਨੂੰ ਮਿਲਣ ਆਵੇ, ਤੂੰ ਉਹਨਾਂ ਨੂੰ ਨਹੀਂ ਦੱਸਣਾ ਕੋਈ ਵੀ ਗੱਲ। ਇਹ ਨਾ ਹੋਵੇ ਤੂੰ ਖੁਸ਼ੀ ਚ ਆ ਕੇ ਕਹਿ ਦੇ ਹਾਂ ਵੀ ਵੀਰਾ ਤੇ ਦੀਦੀ ਗਏ ਸੀ ਉੱਥੇ, ਜਾਂ ਮੇਰੀ ਮੰਮੀ ਮੇਰੇ ਕੋਲ ਆਊ। ਭੁੱਲ ਕੇ ਵੀ ਇਹ ਗੱਲ ਨਹੀਂ ਕਰਨੀ ਹੈਗੀ, ਵਾਅਦਾ ਕਰ ਮੇਰੇ ਨਾਲ।
ਦੀ, ਵਾਅਦਾ ਮੈਂ ਨਹੀਂ ਕਰਦੀ।
ਕਿਉਂਕਿ ਆਪਣੇ ਦੋਨਾਂ ਤੋਂ ਬਿਨਾਂ ਕਿਸੇ ਕੋਲ ਇਹ ਗੱਲ ਨਾ ਜਾਵੇ।
ਨਹੀਂ ਦੀ, ਕਿਸੇ ਕੋਲ ਨਹੀਂ ਜਾਂਦੀ, ਬਸ ਮੇਰੀ ਮਾਂ ਮੇਰੇ ਕੋਲ ਆਉਣੀ ਚਾਹੀਦੀ ਆ। ਮੈਂ ਕਿਸੇ ਕੋਲ ਕੋਈ ਗੱਲ ਨਹੀਂ ਕਰਦੀ, ਬਸ ਜਿਵੇਂ ਤੂੰ ਮੈਨੂੰ ਕਹੇਂਗੀ ਮੈਂ ਉਵੇਂ ਕਰੂੰਗੀ।
ਹੁਣ ਤਾਂ ਖੁਸ਼ੀ ਨਾਲ ਭੱਜ ਭੱਜ ਕੰਮ ਕਰ, ਠੀਕ ਹੈ ਨਾ? ਤੂੰ ਦੁੱਗਣਾ ਕੰਮ ਹੋਣਾ ਚਾਹੀਦਾ।
ਕੋਈ ਗੱਲ ਬਸ ਨਾ ਮੈਂ ਤਿਆਰ ਹੁੰਨੀ, ਨਾਲ ਚੁੰਨੀ ਚੱਕ ਲੈਣੀ, ਫਿਰ ਬਾਜ਼ਾਰ ਚੱਲਦੀਆਂ ਆਪਾਂ।
ਠੀਕ ਹੈ।
ਨਾਲੇ ਅੱਜ ਨਾ ਸੱਚੀ ਇੰਨਾ ਦਿਲ ਖੁਸ਼ ਆ, ਅੱਜ ਆਪਾਂ ਗੋਲ ਗੱਪੇ ਖਾ ਕੇ ਆਵਾਂਗੇ, ਠੀਕ ਹੈ? ਮੈਨੂੰ ਬਾਹਲੇ ਪਸੰਦ ਹੈ।
ਪਸੰਦ ਆ?
ਮੈਨੂੰ ਬਹੁਤ ਪਸੰਦ ਹੈ।
ਚੱਲ ਫਿਰ ਤੈਨੂੰ ਮੈਂ ਖਵਾਊਂ, ਜਿੰਨੇ ਮਰਜ਼ੀ ਖਾ ਲਈਂ।
ਠੀਕ ਹੈ ਦੀ, ਚੱਲ ਮੈਂ ਤਿਆਰ ਹੋ ਕੇ ਆਉਣੀ।
ਠੀਕ ਹੈ। ਝੂਠੀ ਸਹੀ, ਉਹਨੂੰ ਦਿਲਾਸਾ ਤਾਂ ਦਿੱਤਾ, ਪਰ ਮੇਰੇ ਇੱਕ ਝੂਠ ਨਾਲ ਵਿਚਾਰੀ ਦੇ ਚਿਹਰੇ ਤੇ ਕਿੰਨੀ ਖੁਸ਼ੀ ਆ ਗਈ। ਉਹਦਾ ਮਨ ਭਰਿਆ ਦੇਖ ਕੇ ਨਾ ਮੈਂ ਵੀ ਉੱਤੋਂ ਉੱਤੋਂ ਹੱਸ ਰਹੀ ਸੀ। ਰੱਬਾ, ਸਾਰਾ ਕੁਛ ਨਾ ਛੇਤੀ ਛੇਤੀ ਸਹੀ ਕਰ ਦੇ, ਇਹਦੀ ਮਾਂ ਇਹਦੇ ਕੋਲ ਆ ਜੇ। ਇੱਕ ਗੱਲ ਹੈਗੀ ਆ, ਮੈਂ ਵੀ ਜਲਦੀ ਜਲਦੀ ਜਾ ਕੇ ਨਾ ਇਹਦੀ ਮੰਮੀ ਨੂੰ ਮਨਾਉਂਗੀ, ਕਿਹੜੇ ਵੇਲੇ ਇਹਦੇ ਕੋਲ ਲੈ ਕੇ ਆਵਾਂ ਵੀ ਛੇਤੀ ਛੇਤੀ ਮੇਰਾ ਝੂਠ ਸੱਚ ਹੋ ਜੇ, ਮਾਵਾਂ ਧੀਆਂ ਮਿਲ ਜਾਣ। ਚੱਲ ਬਾਬਾ ਭਲੀ ਕਰੀਂ।
ਨਾ ਨਾ ਨਾ, ਮੈਂ ਤਾਂ ਭੇਜਤਾ ਮਾਲ। ਹਾਂ, ਕਾਟਨ ਵਾਲੇ ਸੂਟ ਵੀ ਭੇਜਤੇ ਆ, ਤਸਰ ਸਿਲਕ ਵੀ ਭੇਜਤੀ ਹੈ। ਹਾਂਜੀ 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 ਹਾਂਜੀ। ਦੇਖੋ, 12-12 ਦੇ ਸੈੱਟ ਨੇ, ਚਾਰ ਚਾਰ। ਨਾ, ਕੋਈ ਗੱਲ ਨਹੀਂ, ਪੇਮੈਂਟ ਦਾ ਕੀ ਆ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਪਾ ਦਿਓ। ਠੀਕ ਹੈ। ਨਹੀਂ ਨਹੀਂ, ਉਹ ਬਸ ਮੇਰੇ ਖਿਆਲ 'ਚ ਇੱਥੋਂ ਨਿਕਲ ਗਿਆ, 10-15 ਮਿੰਟ ਹੋ ਗਏ, ਤੁਹਾਡੇ ਕੋਲ ਪਹੁੰਚਣ ਵਾਲੇ ਹੋਊਗਾ, 10-15 ਮਿੰਟ 'ਚ ਆ ਜਾਊਗਾ ਤੁਹਾਡੇ ਕੋਲ ਮੁੰਡਾ। ਠੀਕ ਹੈ, ਠੀਕ ਹੈ, ਠੀਕ ਹੈ।
ਕੱਟ ਤਾ ਫੋਨ?
ਹਾਂ।
ਬਹੂ ਜੀ ਆਪਣੀ ਉਹੀ ਲੱਗਦੀ ਹੈ ਮਿਸ ਕਮਿਊਨੀ ਜੀ।
ਹਾਂ।
ਪੁੱਛਦੀ ਸੀ ਮੈਨੂੰ, ਕਹਿੰਦੀ ਮੰਮੀ ਜੀ ਤੁਸੀਂ ਅੱਜ ਹੀ ਆਏ ਸੀ, ਹੁਣੀ ਕਿੱਥੇ ਵਗ ਗਏ ਸੀਗੇ? ਮੈਂ ਕਿਹਾ ਭਾਈ ਮੈਨੂੰ 100 ਕੰਮ ਆ।
ਪੁੱਛਦੀ ਸੀ?
ਪਿੰਡ ਗਲੀ 'ਚ। ਹਾਂ।
ਤੈਨੂੰ ਕਿਵੇਂ ਪੁੱਛਦੀ?
ਅਖੇ ਕਿੱਥੇ ਗਈ ਸੀ ਮੰਮੀ ਤੂੰ? ਮੈਂ ਕਿਹਾ ਭਾਈ ਤੈਨੂੰ ਦੱਸ ਕੇ ਜਾਇਆ ਕਰਾਂ।
ਆ ਹੁਣ?
ਆ ਹੁਣ ਜਦੋਂ ਮੈਂ ਆਈ ਆ।
ਉਹ ਤਾਂ ਛੱਡ ਦਫਾ ਕਰ ਤੂੰ, ਐਂ ਜਿਹੜਾ ਕੰਮ ਗਈ ਸੀ ਉਹ ਕੰਮ ਬਣਿਆ ਕਿ ਨਹੀਂ?
ਕੰਮ ਤਾਂ ਬਣ ਗਿਆ, ਮੈਂ ਇਹ ਚ ਬੰਨ੍ਹ ਲਿਆ ਉਹਨੂੰ ਦੇਖ ਕੇ, ਉਹ ਬਾਹਰ ਚ ਹੀ ਕੱਪੜੇ ਧੋਈ ਜਾਂਦੀ ਆ।
ਹਾਂ।
ਤੇ ਉਹ ਤਾਂ ਬਾਬਾ ਕਹਿੰਦਾ, ਭਾਈ ਕੋਕੇ ਜੜ ਤੇ ਜਮਾ, ਕਹਿੰਦਾ ਜਿਹੜਾ ਬੰਦੇ ਦੀ ਸੇਵਾ ਦੀ ਰਾਖ ਦਿੱਤੀ ਹੈ ਤੁਹਾਨੂੰ, ਕਹਿੰਦਾ ਉਹ ਬੰਦਾ ਇਹਦੇ ਪੈ ਜੂਗਾ ਮਗਰ ਤੇ ਇਹਦਾ ਤੁਹਾਡੇ ਘਰੋਂ ਆਪੇ ਜੀ ਅੱਕ ਜੂ, ਇਹ ਤਾਂ ਬੂ ਕਰਕੇ ਨਿਕਲੂ ਇੱਥੋਂ। ਕਹਿੰਦਾ ਕਹਿੰਦਾ ਪਰ ਮੁੰਡੇ ਨੂੰ ਨਾ ਐਂ ਕਹਿ ਦਿਓ ਵੀ ਸੁੱਤੀ ਪਈ ਦੇ ਮੱਥੇ ਤੇ ਲਾਉਣੀ ਆ ਇਹ ਰਾਖ।
ਲੈ ਦਿਖਾ। ਅੱਛਾ।
ਹੋਰ।
ਠੀਕ ਹੈ। ਅੱਜ ਤੱਕ ਤਾਂ ਇਹ ਕੰਮ ਕਦੇ ਕੀਤਾ ਨਹੀਂ ਸੀ, ਦੇਖ ਲੈ ਆਪਾਂ ਨੂੰ ਵੀ ਕਰਨਾ ਪੈ ਗਿਆ, ਹਨਾ?
ਫਿਰ ਹੁਣ ਕੀ ਕਰੀਏ, ਮਜਬੂਰੀ ਦੇ ਵੱਸ ਆ।
ਘਰ ਨੂੰ ਵਸਾਉਣ ਦੀ ਖਾਤਰ ਕਰਨਾ ਪੈਂਦਾ। ਹੁਣ ਮੇਰੇ ਨਾਲ ਤਾਂ ਤੈਨੂੰ ਪਤਾ ਲਾਡੀ ਰੁੱਖਾ ਜਿਹਾ ਰਹਿੰਦਾ, ਗੱਲ ਕਰੇ ਨਾ ਕਰੇ ਜਾਂ ਕੀ ਗੱਲ ਕਰੇ, ਪਰ ਤੇਰੇ ਤੋਂ ਲੱਗਦਾ ਉਹ ਤੂੰ ਜਿਵੇਂ ਕਹੇਂਗੀ ਉਹ ਮੰਨ ਲੂਗਾ। ਇਹ ਤਵੀਤ ਤੇ ਰਾਖ ਉਹਨੂੰ ਤੂੰ ਹੀ ਫੜਾ, ਤੂੰ ਹੀ ਕਹੀਂ ਵੀ ਇਹ ਉਹਦੇ ਮੱਥੇ 'ਚ ਲਾ ਦੇ।
ਮੈਂ ਹੀ ਫੜਾਉਂਗੀ ਜੀ, ਮੈਂ ਹੀ ਵੜਿਆ ਕੇ ਜੇ ਆਖੂੰਗੀ ਵੀ ਪੁੱਤ ਆਹ ਚੱਕ, ਜਦੋਂ ਇਹ ਸੁੱਤੀ ਪਈ ਹੋਈ ਨਾ ਪੂਰੀ ਗੂੜ੍ਹੀ ਨੀਂਦ 'ਚ, ਹਾਂ, ਉਦੋਂ ਇਹਦੇ ਮੱਥੇ ਤੇ ਲਾ ਦੇ।
ਬਸ। ਤੇ ਬਾਬੇ ਨੂੰ ਇਹ ਗੱਲ ਕਹਿਣੀ ਆ, ਪੈਸਿਆਂ ਦੀ ਪਰਵਾਹ ਨਾ ਕਰ ਕਹਿ, ਬਸ ਕੋਕੇ ਜੜ ਦੇ ਕਹਿ।
ਪੈਸਿਆਂ ਪੂਸਿਆਂ ਤਾਂ ਉਹਨੇ ਹਜੇ ਇੱਕ ਵਾਰ ਤਾਂ ਕੁਛ ਨਹੀਂ ਕਿਹਾ। ਜਿੰਨੇ ਕੁ ਮੈਂ ਦੇਣੇ ਸੀ ਦੇ ਤੇ, ਉਹਨੇ ਮੂੰਹੋਂ ਤਾਂ ਮੰਗੇ ਨਹੀਂ ਵਿਚਾਰੇ ਨੇ। ਪੰਜਾਬ ਕੌਰ ਕਹਿੰਦੀ ਮੈਂ ਇਹਦੇ ਕੋਲੇ ਕਿੱਦਾਂ ਦੀ ਆਉਣੀ ਆ, ਕਹਿੰਦੀ ਐ ਨਹੀਂ ਵੱਧ ਵੁੱਧ ਪੈਸੇ ਲੈਂਦਾ ਸੋਥੋਂ, ਕਹਿੰਦੀ ਤੁਹਾਡਾ ਮਸਲਾ ਹੱਲ ਹੋ ਜੂ।
ਬਸ ਠੀਕ ਹੈ। ਹੁਣ ਮੇਰੀ ਗੱਲ ਸੁਣ ਜੱਸੀ, ਇਸ ਤਰੀਕੇ ਦਾ ਕੰਮ ਹੋਣਾ ਚਾਹੀਦਾ ਵੀ ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ। ਤੇ ਤੂੰ ਇਹ ਦੇਖ ਲਈ, ਜਦੋਂ ਇਹ ਇਸ ਘਰ ਚੋਂ ਭੱਜ ਗਈ ਜਾਂ ਪਾਗਲ ਹੋ ਗਈ ਜਾਂ ਇਹ ਮਰ ਮੁਰ ਗਈ ਨਾ, ਫੇਰ ਮੈਂ ਆਪਦੇ ਮੁੰਡੇ ਦਾ ਦੁਬਾਰਾ ਵਿਆਹ ਕਰੂੰਗਾ, ਤੇ ਵਿਆਹ ਵੀ ਪੂਰੇ ਠਾਠ ਦੇ ਨਾਲ, ਸ਼ਾਨੋ ਸ਼ੌਕਤ ਦੇ ਨਾਲ।
ਮੈਂ ਤਾਂ ਆਪ ਜੀ ਉਹ ਦਿਨ ਉਡੀਕੀ ਜਾਂਦੀ ਆ ਮੇਰੇ ਪੁੱਤ ਨੂੰ, ਹੁਣ ਤਾਂ ਮੈਂ ਹੂਰ ਪਰੀ ਲਿਆ ਕੇ ਦੇਊਂ। ਇਹ ਤਾਂ ਨਾ ਬਸ ਉਦੋਂ ਆਪਾਂ ਵੀ ਲਾਲਚ ਚ ਆ ਗਏ ਥੋੜਾ ਜਿਹਾ।
ਲਾਲਚ ਚ ਆ ਗਏ, ਤਾਂ ਹੀ ਤਾਂ ਹੁਣ ਮੈਨੂੰ ਮੁੰਡਾ ਕਹਿੰਦਾ, ਡੈਡੀ ਤੂੰ ਫੈਕਟਰੀ ਦਾ ਲਾਲਚ ਕੀਤਾ ਸੀ, ਮੈਨੂੰ ਫੈਕਟਰੀ ਦੇਣਗੇ ਇਹ ਦਾਜ ਵਿੱਚ। ਤੇ ਹੁਣ ਫੈਕਟਰੀਆਂ ਤੋਂ ਕੀ ਕਰਾਉਣਾ ਜਦੋਂ ਘਰ ਦੇ ਵਿੱਚ ਉਹੀ ਗੱਲ ਜਵਾਕ ਹੀ ਨਹੀਂ ਹੈਗਾ, ਆਪਾਂ ਘੱਟ ਖਾ ਲਾਂਗੇ। ਉਦੋਂ ਮੈਨੂੰ ਲਾਲਚ ਸੀਗਾ, ਹੁਣ ਉਹ ਲਾਲਚ ਖਤਮ ਹੋ ਗਿਆ।
ਨਾਲੇ ਜੀ ਇੰਨਾ ਕੁਛ ਬਣਾਇਆ ਕਾਹਦੇ ਵਾਸਤੇ ਆ? ਜਦੋਂ ਆਪਣਾ ਕੋਈ ਪਿੱਛੋਂ ਸਾਂਭਣ ਵਾਲਾ ਹੀ ਨਾ ਹੋਇਆ, ਕੀ ਕਰੂਗਾ ਫੈਕਟਰੀਆਂ ਤੇ ਕੀ ਕਰੂਗਾ ਸਾਰਾ ਪ੍ਰਾਪਰਟੀ, ਇੰਨਾ ਧਨ। ਠੀਕ ਆ, ਨਾਲੇ ਆਏਂ ਆ, ਉਦੋਂ ਆਪਾਂ ਲਾਲਚ ਚ ਆ ਗਏ, ਆ ਗਏ। ਹੁਣ ਤਾਂ ਆਪਾਂ ਕੁੜੀ ਸੋਹਣੀ ਸੁਨੱਖੀ ਤੇ ਵਧੀਆ ਦੇਖ ਕੇ ਲਵਾਂਗੇ। ਹਾਂ। ਐਵੇਂ ਨਹੀਂ ਕਿਸੇ ਨੇ ਕਿਹਾ, ਕਹਿੰਦੇ ਲਾਲਚ ਬੁਰੀ ਬਲਾ ਆ, ਹੁਣ ਭੁਗਤੀ ਜਾਂਦੇ ਆ।
ਭੁਗਤੀ ਤਾਂ ਜਾਂਦੇ ਆ, ਉਹੀ ਤਾਂ ਗੱਲ। ਚੱਲ ਐਂ ਕਰ, ਤੂੰ ਆਪਦੇ ਹੱਥ ਨਾਲ ਮੈਨੂੰ ਚਾਹ ਦੀ ਘੁੱਟ ਬਣਾ ਕੇ ਲਿਆ ਦੇ।
ਚੱਲ ਮੈਂ ਬਣਾ ਕੇ
ਵਧੀਆ ਜਿਹੀ ਚਾਹ ਬਣਾ ਦੇ ਤੇ ਨਾਲੇ ਆਹ ਲਾਡੀ ਨੂੰ ਪਹਿਲਾਂ ਫੜਾ ਦੇ।
ਮੈਂ ਦੇਖਦੀ ਹਾਂ ਲਾਡੀ ਨੂੰ।
ਠੀਕ ਹੈ।
ਆਸਾ ਪਾਸਾ ਜਿਹਾ ਦੇਖ ਕੇ ਉਹਨੂੰ ਸਮਝਾਉਣੀ ਆ।
ਆਸਾ ਪਾਸਾ ਦੇਖ ਕੇ ਉਹਨੂੰ ਸਮਝਾ ਕੇ ਸਾਰੀ ਗੱਲ, ਉਸ ਤੋਂ ਬਾਅਦ ਤੂੰ ਫਿਰ ਮੇਰੇ ਤੋਂ ਚਾਹ ਲੈ ਕੇ ਆਈਂ।
ਠੀਕ ਆ।
<laughs> ਲੈ ਵੀ ਢਿੱਲੋਂ ਸਾਹਿਬ, ਤੁਹਾਡੇ ਨਾਲ ਭਾਈ ਮੇਰੀ ਦੋਸਤੀ ਸੀ, ਪਰ ਤੁਸੀਂ ਮੇਰੇ ਨਾਲ ਕਰ ਗਏ ਦਗਾ। ਤੁਸੀਂ ਮੈਨੂੰ ਇਹ ਨਹੀਂ ਦੱਸਿਆ ਵੀ ਮੇਰੀ ਕੁੜੀ ਜਿਹੜੀ ਹੈਗੀ ਆ ਉਹ ਬਾਂਝ ਆ, ਉਹਦੇ ਜਵਾਕ ਨਹੀਂ ਹੁੰਦਾ। ਪਰ ਮੈਂ ਫਿਰ ਵੀ 10 ਸਾਲ ਗੱਲ ਲਾਈ ਰੱਖੀ। ਚਲੋ ਮੈਨੂੰ ਵੀ ਲਾਲਚ ਸੀ, ਇੱਕ ਫੈਕਟਰੀ ਜਿੱਤੀ ਆ, ਹੋ ਸਕਦਾ ਸੀ ਦੂਜੀਆਂ ਦੋ ਤਿੰਨ ਫੈਕਟਰੀ ਮੈਨੂੰ ਹੀ ਮਿਲਣਗੀਆਂ, ਪਰ ਜਦੋਂ ਜਵਾਕ ਹੀ ਨਹੀਂ ਸੀ, ਲਾਲਚ ਤਾਂ ਫਿਰ ਕਾਹਦੇ ਲਈ ਕਰਨਾ, ਜੇ ਜਵਾਕ ਹੀ ਨਹੀਂ ਹੋਇਆ। ਹਾਂ, ਇਹ ਗੱਲ ਮੈਂ ਤੁਹਾਨੂੰ ਵੀ ਕਹਿਣਾ, ਲਾਲਚ ਬੁਰੀ ਬਲਾ ਹੁੰਦਾ। ਦੇਖੋ, ਆਪਦੇ ਘਰ ਦੇ ਲਈ ਕਿਤੇ ਲਾਲਚ ਕਰਕੇ ਨਾ ਬੈਠ ਜਾਓ। ਅੱਜ ਮੈਂ ਭੁਗਤੀ ਆ ਨਾ, ਕੱਲ੍ਹ ਨੂੰ ਤੁਹਾਨੂੰ ਭੁਗਤਣਾ ਪਊ।
ਨਾ ਦੱਸ ਮੈਨੂੰ, ਆ ਕੀ ਲਿਖਿਆ?
ਡੈਡੀ, ਪਤਾ ਨਹੀਂ।
ਤੇ ਪੜਨ ਕੀ ਜਾਨੀ ਆ? ਅੰਨ ਖਾ ਕੇ ਮੁੜ ਆਨੀ ਆ ਤਾਂ ਕੱਲਾ ਹੈ? ਰੋਟੀਆਂ ਭਾਨੀਆਂ ਮੈਨੂੰ ਲੱਗਦਾ ਦੀ ਮਾਰ ਗਈ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ? ਮੇਰੀ ਗੱਲ ਸੁਣ ਲੈ, ਐਡੀ ਲਿਸਟ ਫੜਾ ਦਿੰਨੀ ਆ। ਆ ਆਉਂਦਾ ਇਹਨੂੰ ਕੱਖ ਹੈ ਨਹੀਂ। ਪੁੱਛੀ ਆ ਕੀ ਲਿਖਿਆ, ਦੱਸ ਕੀ ਆ ਇਹ? ਹੈਂ ਪੁੱਤ?
ਤੁਸੀਂ ਦੱਸ ਦਿੰਦੇ, ਫਿਰ ਇਹਨੂੰ ਪੁੱਛੀ ਜਾਂਦੇ ਹੋ।
ਦੱਸੀ ਕੀ ਆ ਇਹ, ਕੀ ਲਿਖਿਆ?
ਉਹੀ ਜਵਾਕੜੀ ਡਰਾ ਰੱਖੀ ਹੈਗੀ, ਐ ਕਿੱਥੇ ਪੜ੍ਹ ਕੇ ਸੁਣਾ ਦੂਗੀ? ਮੈਨੂੰ ਤਾਂ ਸਾਰਾ ਕੁਝ ਸੁਣਾ ਦਿੰਦੀ ਹੈਗੀ।
ਤੂੰ ਪੁੱਛ ਲੈ, ਲੈ ਤੂੰ ਪੜ੍ਹ ਲੈ, ਪੁੱਛ ਲੈ, ਪੁੱਛੀ।
ਲੈ, ਉਹ ਭਮੱਤਰ ਗਈ, ਐ ਕੋਈ ਪੜ੍ਹਾਉਂਦਾ ਹੁੰਦਾ ਜਵਾਕਾਂ ਨੂੰ? ਹੱਦ ਹੋ ਗਈ ਹੈਗੀ।
ਤੇ ਹੋਰ ਕਿਵੇਂ ਪੜ੍ਹਾਉਂਦਾ ਹੁੰਦਾ? ਇਹਨੂੰ ਤਾਂ ਅੱਖਰ ਵੀ ਨਹੀਂ ਆਉਂਦਾ।
ਪਿਆਰ ਨਾਲ ਪੜ੍ਹਾਈਦਾ ਹੁੰਦਾ ਬੱਚੇ ਨੂੰ। ਹਾਂ ਮੇਰਾ ਪੁੱਤ ਬਾਹਲਾ ਸਿਆਣਾ, ਹਾਂ ਪੁੱਤ ਪੜ੍ਹਦੇ ਹੁੰਦੇ ਆ, ਐਂ ਕਰਕੇ।
ਹਾਂ ਪੁੱਤ ਬਾਹਲਾ ਸਿਆਣਾ, ਪੜ੍ਹਦੇ ਹੁੰਦੇ ਆ। ਦੱਸੀ ਪੁੱਤ ਆ ਕੀ
ਲੈ ਹੁਣ ਪਹਿਲੇ ਹੀ ਡਰਾਤੀ, ਹੁਣ ਸੁਣਾਊਗੀ ਤੁਹਾਨੂੰ। ਹੱਦ ਹੋ ਗਈ ਹੈਗੀ।
ਬਾਨਾ ਬੰਨੀ ਜਾਨੀ ਆ। ਕਿਤੇ ਊਂ ਤਾਂ ਨਹੀਂ ਕਮਿਸ਼ਨ ਕਰੀ ਬੈਠੀ ਸਕੂਲ ਵਾਲਿਆਂ ਨਾਲ ਵੀ ਵੱਧ ਦੱਸ ਦਿੰਦੀ ਉਹ 10,000।
ਚੱਲ ਮੈਂ ਤਾਂ ਕੀਤਾ। ਮੇਰਾ ਤਾਂ 10,000 ਨਾਲ ਫਿਰ ਬਾਹਲਾ ਕੁਛ ਬਣ ਜੂ ਕਮਿਸ਼ਨ।
ਹੋਰ ਕੀ ਆ? ਮੇਰੀ ਗੱਲ ਸੁਣ ਲੈ, ਇਹਨਾਂ ਨੂੰ ਪੜ੍ਹਾ ਵੀ ਦੇ ਚੱਜ ਨਾਲ, ਇਹਨਾਂ ਦੀ ਜ਼ਿੰਦਗੀ ਬਣ ਜੂ। ਇਹਨਾਂ ਤਾਂ ਐਲ ਤੋਂ ਕੁੱਕੜ ਨਹੀਂ ਆਉਂਦਾ।
ਹੁਣ ਤੁਸੀਂ ਨਾ ਬੋਤਾ ਸਿਖਾ ਦਿਓ, ਇਹਨੂੰ ਤਾਂ ਕੁੱਕੜ ਵੀ ਨਹੀਂ ਆਉਂਦਾ ਜੇ।
ਸਿਖਾ ਦਿਓ ਬੋਤਾ, ਰਹਿੰਦੀਆਂ ਤੇਰੇ ਕੋਲੇ, ਤੂੰ ਹੀ ਸਿਖਾਏਂਗੀ। ਮੈਂ ਹੁਣ ਘਰ ਦਾ ਕਰੂੰਗਾ ਕਿ ਬਾਹਰ ਦਾ ਕਰੂੰ? ਫਿਰ ਤਾਂ ਮੈਂ ਇਹਨਾਂ ਨੂੰ ਪੜ੍ਹਾਉਣ ਤੇ ਰਹੂੰਗਾ, ਮੈਂ ਲਿਆਉਣ ਤੇ ਆ।
ਆ ਪਾਰਟੀਆਂ ਜੀਆਂ ਛੱਡ ਦੋ ਥੋੜੀਆਂ ਜਿਹੀਆਂ, ਇਹਨਾਂ ਤੇ ਗੌਰ ਕਰ ਲਿਆ ਕਰੋ। ਮੇਰੀ ਗੱਲ ਸੁਣੋ, ਪੈਸੇ ਦਿਓ।
ਪੈਸੇ ਤਾਂ ਲੈ ਜਾ, ਤੈਨੂੰ ਉਹੀ ਤਾਂ ਗੱਲ ਕਰੀ ਜਾਂਦਾ ਮੈਂ, ਕਹਿੰਦਾ ਲਿਸਟ ਹੀ ਫੜਾਉਣੀ ਆ ਮੈਨੂੰ ਤੂੰ।
ਨਾ ਵਿਆਹ ਕਰਾਉਂਦੇ।
ਨਾ ਵਿਆਹ ਕਰਾਉਂਦੇ, ਪੈਸੇ ਦਾ ਨਾ ਮੁੱਲ ਵੀ ਪਾ ਲਈਦਾ ਹੁੰਦਾ।
ਉਹ ਫੜਾ ਦੋ, ਅਸੀਂ ਸ਼ਹਿਰ ਜਾਣਾਗਾ।
ਜਾਣਾ ਸ਼ਹਿਰ।
ਮਨਿੰਦਰ।
ਫੜ।
ਤੇ ਹੋਰ ਦੇ ਦੋ। ਕੰਜੂਸਪਣਾ ਜਿਹਾ ਨਾ ਕਰਿਆ ਕਰੋ।
ਉਹ ਕੰਜੂਸਪੁਣਾ ਨਹੀਂ ਕਰਦਾ, ਆ ਤਾਂ ਤੇਰੇ ਸ਼ਹਿਰ ਜਾਣ ਵਾਲੇ ਆ। ਤੇ ਆ ਉਹਦੀ ਤਨਖਾਹ ਵੀ ਫੜਾ ਦੀਂ ਮਨਿੰਦਰ ਦੀ।
ਲੈ।
ਆ ਜਾ। ਵਾਧੀ ਆ।
ATM ਕਿੱਥੇ ਆ?
ATM ਹੈ ਨਹੀਂ, ATM ਬਾਹਰ ਪਿਆ ਗਾ।
ਪਰਸ 'ਚ ਹੀ ਪਿਆ?
ਪਰਸ 'ਚ ਆ, ਹੋਰ ਹੁਣ ਬਾਹਰ ਕਿੱਥੇ ਹੋਊਗਾ?
ਲੈ ਜਾ।
ਮੈਨੂੰ ਪਤਾ ਖਹਿੜਾ ਤਾਂ ਤੂੰ ਛੱਡਣਾ ਹੀ ਨਹੀਂ।
ਉਹ ਮੈਂ ਕੰਨ ਬਣਾ ਕੇ ਆਉਣਾ, ਮੇਰਾ ਕੰਨ ਪੱਕ ਗਿਆ।
ਜਾ ਵਗ ਜਾ, ਬਣਾ ਲਾ। ਨਾਲੇ ਇਹਨਾਂ ਤੇ ਧਿਆਨ ਦੇ ਲਾ, ਡੱਲ ਹੋ ਜਾਣਗੇ। ਕੋਈ ਨੌਕਰੀ ਨੂਕਰੀ ਲਵਾਉਣੀ ਆ ਇਹਨਾਂ ਨੂੰ, ਮਾਹੌਲ ਦੇਖ ਲੈ ਕਿਹੋ ਜਿਹਾ।
ਮੈਂ ਤੁਹਾਨੂੰ ਦੱਸਾਂ, ਕਿਸੇ ਨਾਲ ਨਾ ਤੁਲਨਾ ਕਰੋ।
ਮੇਰੀ ਗੱਲ ਸੁਣ, ਸਾਡੇ ਦਫ਼ਤਰ 'ਚ ਤੁਲਸੀ ਹੈਗੀ ਆ ਨਾ? ਹੈਗੀ ਆ ਨਾ? ਜੇ ਵਿਚਾਰੀ ਪੜ੍ਹੀ ਲਿਖੀ ਸੀ ਨਾ, ਤਾਂ ਨੌਕਰੀ ਤੇ ਲੱਗ ਗਈ ਉਹ। ਘਰਦਿਆਂ ਨੇ ਵਿਆਹਤੀ, ਚੱਜ ਨਾਲ ਪੜ੍ਹਾਈ ਵੀ ਸੀ, ਤੇ ਬੰਦਾ ਤਾਂ ਚਿੱਟਾ ਪੀ ਕੇ ਮਰ ਗਿਆ। ਆਪਦੇ ਜਵਾਕ ਪਾਲੀ ਜਾਂਦੀ ਆ। ਅੱਜ ਕੱਲ ਮਾਹੌਲ ਇਹੋ ਜਿਹਾ ਹੀ ਆ, ਕੁੜੀਆਂ ਨੂੰ ਮੂਹਰੇ ਕਰਨਾ ਚਾਹੀਦਾ ਮੁੰਡਿਆਂ ਤੋਂ। ਮੁੰਡਾ ਤਾਂ ਕੋਈ ਚਿੱਟਾ ਪੀ ਜਾਂਦਾ, ਕੋਈ ਨਸ਼ੇ ਕਰੀ ਜਾਂਦਾ, ਕੋਈ ਚੋਰੀਆਂ ਕਰੀ ਜਾਂਦਾ, ਕੋਈ ਗੈਂਗਸਟਰ ਬਣੀ ਜਾਂਦਾ।
ਗੱਲ ਤਾਂ ਮੇਰੀ ਸੁਣ ਲਓ, ਡੈਡੀ ਤੋਂ ਤੁਸੀਂ ਤਾਂ ਨਹੀਂ ਕੋਈ ਗੋਲੀ ਗੋਲੀ ਲੈ ਕੇ ਖਾ ਲਈ?
ਮੈਂ ਡੈਡੀ ਤੋਂ ਕੀ ਗੋਲੀ ਲੈ ਕੇ ਖਾਣੀ ਆ?
ਪਹਿਲਾਂ ਡੈਡੀ ਇਹਨਾਂ ਨੂੰ ਡਰਾ, ਉਹਨੇ ਨਾਲੇ ਉਹਦੀ ਮਨਿੰਦਰ ਦੀ ਕੁੜੀ ਦੇ ਗਲ ਪੈ ਗਿਆ ਡੈਡੀ, ਨਾਲੇ ਇਹਦੇ ਗਲ ਪੈ ਗਿਆ।
ਉਹਦਾ ਤਾਂ ਕੀ ਕਸੂਰ ਆ? ਉਹ ਤਾਂ ਵਿਚਾਰੀ ਸਕੂਲ ਗਈ ਨਹੀਂ ਕਿਤੇ, ਉਹ ਤਾਂ ਚੱਲ ਹੌਲੀ ਹੌਲੀ ਪੜ੍ਹ ਲੂਗੀ।
ਤੁਸੀਂ ਛੱਡ ਆਉਂਦੇ ਜੇ, ਗੱਡੀ ਕੱਢ ਲੈਂਦੇ।
ਛੱਡ ਆਉਂਦੇ, ਵਗ ਜਾ ਯਾਰ, ਮੇਰਾ ਸਿਰ ਦੁਖੀ ਜਾਂਦਾ, ਮੇਰਾ ਤਾਂ ਇਹਨੇ ਸਿਰ ਦੁਖਣ ਲਾਤਾ।
ਬਸ ਕਰੋ।
ਮੇਰਾ ਪੈਸੇ ਲਾਇਆਂ ਦਾ ਕੀ ਫਾਇਦਾ?
ਚੱਲ ਪੁੱਤ, ਮੈਂ ਪੜ੍ਹਾ ਦੂੰਗੀ ਤੈਨੂੰ। ਮੇਰੇ ਕੋਲ ਤਾਂ ਫਟਾਫਟ ਪੜ੍ਹੀ ਜਾਂਦੇ ਰਹਿੰਦੇ ਨੇਗੇ। ਤੂੰ ਪੜ੍ਹਾਉਣ ਦਾ ਵੀ ਤਰੀਕਾ ਹੁੰਦਾ ਜਵਾਕ ਨੂੰ। ਐ ਤਾਂ ਜਵਾਕ ਰੋਟੀ ਨਹੀਂ ਖਾਂਦਾ ਹੁੰਦਾ, ਮੂੰਹ 'ਚ ਬੁਰਕੀਆਂ ਤੁੰਨਣੀਆਂ ਪੈਂਦੀਆਂ ਨੇਗੀਆਂ।
ਉਹ ਬਸ ਤੂੰ ਚੰਗਾ ਤਰੀਕੇ ਨਾਲ ਪੜ੍ਹਾ ਦਿਆ ਕਰ। ਹੁਣ ਤੈਨੂੰ 15 ਦਿਨਾਂ ਨੂੰ ਮੈਂ ਪੁੱਛੂੰਗਾ ਪੁੱਤ ਵੀ ਆਉਂਦਾ ਕਿ ਨਹੀਂ ਕੱਖ।
ਮੇਰੀ ਗੱਲ ਸੁਣ ਲਓ।
ਸਕੂਲੋਂ ਹਟਾ ਕੇ ਨਾ ਇਹਦੇ ਚ ਪਾਉਂਗਾ ਸਰਕਾਰੀ ਚ, ਨਾਲੇ ਖਾਣਾ ਮਿਲਿਆ ਕਰੂ ਫ੍ਰੀ ਦਾ, ਚੰਗਾ ਉੱਥੇ।
ਹਾਂ ਪੁੱਤ, ਇੱਕ ਟਿਫਨ ਤੇ ਕੜ੍ਹੀ ਚੌਲ ਦਾ ਤੇਰੇ ਪਿਓ ਨੂੰ ਭਰ ਕੇ ਲਿਆ ਦਿਆ ਕਰੀਂ।
ਮਾਰੀ ਜਾਂਦੀ ਹੈ ਗੱਲਾਂ, ਸਿਖਾ ਦਿਆ ਕਰ ਇਹਨਾਂ ਨੂੰ।
ਮਾਂ ਹੀ ਸਿਖਾਉਂਦੀ ਹੁੰਦੀ ਐ। ਮਾਂ ਹੀ ਸਿਖਾਉਂਦੀ ਹੁੰਦੀ ਆ।
ਤਾਂ ਹੀ ਤਾਂ ਤੈਨੂੰ ਕਹਿੰਦਾ ਵੀ ਤੂੰ ਉਹਨਾਂ ਦੀ ਮਾਂ ਕੀ ਸਿਖਾ ਦੇ ਮੱਤ ਇਹਨਾਂ ਨੂੰ।
ਭੱਗ ਜਾ ਪੁੱਤ, ਇਹਨੇ ਤਾਂ ਪਤਾ ਨਹੀਂ ਕੀ ਖਾਧਾ ਅੱਜ, ਪਤਾ ਨਹੀਂ ਸੁੱਤੇ ਪਏ ਨੂੰ ਉਠਾਤਾ ਸੀ ਵੀ ਜਵਾਕ ਸੰਭਾਲ ਲੈ ਥੋੜਾ ਟਾਈਮ।
ਸੰਭਾਲ ਲੈ ਜਵਾਕ। ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਇਹਨਾਂ ਨੂੰ ਤਾਂ ਆਉਂਦਾ ਹੀ ਕੱਖ ਨਹੀਂਗਾ।
ਉਹ ਸਾਰੇ ਦੁੱਖ ਨਾ ਜਨਾਨੀਆਂ ਨੂੰ ਹੁੰਦੇ ਆ, ਠੀਕ ਹੈ ਨਾ? ਵਿਆਹ ਕਰਾ ਕੇ ਧੰਦੇ ਕਰੋ, ਜਵਾਕ ਜੰਮੋ ਤੇ ਮੁੜ ਕੇ ਪੜ੍ਹਾਈ ਚੱਲੋ, ਇਹਦੇ ਭਾਂਡੇ ਮਾਂਜੀ ਚੱਲੋ।
ਮੇਰੀ ਗੱਲ ਸੁਣ ਲੈ, ਰੁਪਈਆ ਲੱਖ ਲਿਆ ਦਿਆ ਕਰ ਮਹੀਨੇ ਦਾ, ਇਹ ਤਾਂ ਤੂਤੇ ਵਾਂਗੂ ਰੱਟੂਗੀ ਪੜ੍ਹਾਈ ਫਿਰ।
ਊਈਂ ਮਾਰ ਦੋਗੇ ਤੁਸੀਂ, ਉਹਦੇ ਸਿਰ ਤੇ ਜਵਾਕ ਛੱਡ ਦੇ, ਢੂਕਣੇ ਕੁੱਟ ਦੋਗੇ ਤੁਸੀਂ ਤਾਂ ਇਹਨਾਂ ਦੇ।
ਕੁੱਟ ਦੋਗੇ ਢੂਕਣੇ। ਉਸ ਗੱਲ ਤੇ ਨਹੀਂ ਆਈ ਵੀ ਕੁੜੀ ਪੜ੍ਹਦੀ ਨਹੀਂ ਹੈਗੀ।
ਉਹ ਚੁੱਪ ਕਰ ਜੋ।
ਕਰ ਜੋ ਚੁੱਪ। ਐ ਨਹੀਂ ਵੀ ਪੜ੍ਹਾ ਦਿਆਂ ਚਾਰ ਅੱਖਰ ਭਾਈ ਆਪਦੇ ਜਵਾਕ, ਐ ਕਰੀ ਜਾਂਦੀ ਜਿਵੇਂ ਬਗਾਨੇ ਹੁੰਦੇ ਹੈਗੇ।